ਸੀ ਵੀ ਚੱਲ ਵਧੀਆ ਚੱਲੀ ਜਾਂਦਾ ਆਪਣਾ ਸਰਕਲ।
ਹਾਂ, ਤਾਂ ਹੁਣ ਤਾਂ ਗੱਲ ਕਰ ਲਈ ਫਿਰ ਤੂੰ, ਠੀਕ ਹੈ?
ਹੂੰ, ਹੁਣ ਜਦੋਂ ਚੋਰੀਆਂ ਰੱਖਣ ਲੱਗੇ ਫਿਰ ਤਾਂ ਕਰਨੀ ਪਊ ਗੱਲ ਬੇਬੇ।
ਆਹ ਦੇਖ, ਹੁਣ ਮੈਂ ਝੂਠ ਤਾਂ ਨਹੀਂ ਬੋਲਦੀ, ਫੜਾਉਂਦਾ ਨਹੀਂ ਸੀ, ਮੈਂ ਮਸਾਂ ਫੜੇ ਨੇ।
ਕਰਦਾ ਬੇਬੇ ਫਿਰ ਮੈਂ ਗੱਲ ਅੱਜ।
ਹਾਂ, ਕਰ ਲੈ ਗੱਲ। ਹੋਰ ਹੁਣ ਦੇਖ ਲੈ ਕਿਹੋ ਜਿਹਾ ਟਾਈਮ ਆ ਗਿਆ, ਇਹ ਤਾਂ ਸਾਰੀ ਦੀ ਸਾਰੀ ਤਨਖਾਹ ਹੱਥ ਤੇ ਧਰਦਾ ਤੇ ਆਪ ਜ਼ਮੀਨ ਚੋਂ ਮੇਰੇ ਚ ਕੁਛ ਬਚਦਾ ਹੀ ਨਹੀਂ, ਤੇ ਆਹ ਵਿਆਜ ਤੇ ਦੇਣ ਲੱਗ ਗਿਆ ਲੋਕਾਂ ਨੂੰ, ਸਾਨੂੰ ਪਤਾ ਨਹੀਂ ਸਤਾ ਨਹੀਂ। ਐਡਾ ਸਿਆਰ ਨਿਕਲਿਆ, ਮੈਂ ਤਾਂ ਭੋਲਾ ਸਮਝਦੀ ਸੀ ਉਹਨੂੰ।
ਪੰਮੀ, ਗੱਲ ਤਾਂ ਉਹੀ ਹੋਈ ਜਿਹਦਾ ਡਰ ਸੀ।
ਕੀ ਹੋ ਗਿਆ ਜੀ?
ਤੈਨੂੰ ਮੈਂ ਕਹਿੰਦਾ ਨਹੀਂ ਰਿਹਾ ਵੀ ਬੇਬੇ ਕਹਿੰਦੀ ਆ, ਬੇਬੇ ਆਪਣਾ ਪੱਖ ਲੈਂਦੀ ਆ, ਵੀ ਵੱਡਾ ਆਪਣੇ ਤੋਂ ਚੋਰੀ ਰੱਖਦਾ।
ਹਾਂ। ਅੱਛਾ। ਤਾਂ ਕਾਹਦੀ ਚੋਰੀ ਰੱਖ ਲਈ?
ਚੋਰੀ ਅੱਜ ਵੀਰ ਵੱਲੇ ਤਾਂ ਇਹਨੂੰ ਪੈਸੇ ਦੇ ਰੱਖੇ ਸੀ ਉਹਨੇ ਉਧਾਰੇ, ਆਪਾਂ ਨੂੰ ਦੱਸਿਆ ਵੀ ਨਹੀਂ।
ਅੱਛਾ।
ਲੱਖ ਰੁਪਈਆ ਦੇ ਕੇ ਗਿਆ ਤਾਇਆ।
ਉਹ ਨਾ ਉਹ ਹੋਵੇ ਜੀ ਕੋਈ ਮਾੜਾ ਮੋਟਾ ਲੈਣਾ ਦੇਣਾ ਹੋਵੇ।
ਨਾ ਨਾ, ਬੇਬੇ ਕਹਿੰਦੀ ਆਨਾ ਕਨੀ ਕਰਦਾ ਸੀ, ਫੜਾਉਂਦਾ ਨਹੀਂ ਸੀ ਹੈਗਾ।
ਅੱਛਾ।
ਕਹਿੰਦੀ ਮੈਂ ਧੱਕੇ ਨਾਲ ਫੜੇ ਨੇ, ਕਹਿੰਦੀ ਕਹਿੰਦਾ ਮੈਂ ਤਾਂ ਉਹਨੂੰ ਜੱਸੀ ਨਹੀਂ ਫੜਾਉਂਗਾ।
ਮੈਨੂੰ ਤਾਂ ਲੱਗਦੇ ਨਹੀਂ ਇਹ ਜੇ ਹੋਣਗੇ ਜੀ ਉਹ।
ਦੇਖ ਲੈ ਨਾ, ਮੈਂ ਕਿੰਨਾ ਕਰਦਾ ਰਿਹਾ, ਸਾਰਾ ਪੈਸਾ ਟਕਾ ਉਹਦੇ ਹੱਥ 'ਚ ਫੜਾਉਂਦਾ ਰਿਹਾ।
ਹਾਂ, ਆਪਾਂ ਤਾਂ ਵਿਸ਼ਵਾਸ
ਪਰ ਦੱਸਣ ਦਾ ਹੱਕ ਤਾਂ ਬਣਦਾ ਹੀ ਆ ਇੱਕ ਵਾਰੀ।
ਵਿਸ਼ਵਾਸ ਕਰਦੇ ਆ ਆਪਾਂ ਤਾਂ। ਮੈਂ ਤਾਂ ਹੁਣ ਵੀ ਮੈਨੂੰ ਤਾਂ ਹੁਣ ਵੀ ਨਹੀਂ ਵਿਸ਼ਵਾਸ ਹੁੰਦਾ ਤੁਹਾਡੀ ਗੱਲ ਦਾ।
ਵਿਸ਼ਵਾਸ ਤਾਂ ਮੈਨੂੰ ਵੀ ਨਹੀਂ ਆਉਂਦਾ, ਪਰ ਦੱਸਣਾ ਤਾਂ ਬਣਦਾ ਹੀ ਉਹਦਾ।
ਅੱਛਾ।
ਇੱਕ ਵਾਰ ਤਾਂ ਮੈਨੂੰ ਦੱਸਣਾ ਸੀ ਬਾਈ ਐਂ ਕਰਕੇ ਮੈਨੂੰ ਪੈਸੇ ਉਧਾਰੇ ਦਿੱਤੇ ਨੇ।
ਹਾਂ।
ਆਪਾਂ ਕਦੇ ਹਿਸਾਬ ਨਹੀਂ ਦਿੱਤਾ ਹਾਂ ਕਦੇ ਵੀ।
ਆਪਾਂ ਵੀ ਨਹੀਂ ਕੋਈ ਲੁਕੋ ਲੁਕੋ ਵੀ ਨਹੀਂ ਰੱਖਦੇ ਜੀ, ਆਪਾਂ ਵੀ ਨਹੀਂ ਰੱਖਿਆ ਕਦੇ ਲੁਕੋ ਉਹਨਾਂ। ਸਹੀ ਗੱਲ ਹੈ ਹਨਾ। ਚਲ ਦੇਖ ਲਓ ਬਾਕੀ ਵੀ।
ਇਹ ਤਾਂ ਮੈਨੂੰ ਗੱਲ ਬਹੁਤ ਬੁਰੀ ਲੱਗੀ ਬਾਈ ਦੀ, ਵੀ ਮੈਂ ਕਿਹੜਾ ਜਵਾਬ ਦਿੰਦਾ ਸੀ, ਜੇ ਕੋਈ ਲੋੜ ਸੀ ਦੇ ਦਿੰਦਾ, ਕੋਈ ਗੱਲ ਨਹੀਂ, ਪਰ ਮੇਰੇ ਨਾਲ ਪੁੱਛ ਤਾਂ ਲੈਂਦਾ।
ਇੱਕ ਵਾਰੀ ਉਹ ਫਿਰ ਵੀ ਤੁਸੀਂ ਪੁੱਛ ਲਿਓ ਜੀ ਉਹਨੂੰ।
ਹੂੰ, ਪੁੱਛਣਾ ਕੀ, ਉਹ ਤਾਂ ਹੁਣ ਫੜੀ ਗਈ ਗੱਲ। ਉਹ ਤਾਂ ਆਉਣ ਦੇ, ਮੈਂ ਕਰਦਾ ਉਹਦੇ ਨਾਲ ਗੱਲ ਅੱਜ।
ਹਾਂ, ਕਹਿੰਦੇ ਤਾਂ ਹੁੰਦਾ ਸੀ, ਤੁਸੀਂ ਪੁੱਛਦੇ ਹੁੰਦੇ ਸੀਗੇ ਵੀ ਬਈ ਖੇਤੀ ਕਿਵੇਂ ਹੈ, ਕਿ ਖੇਤੀ 'ਚ ਤਾਂ ਕੁਛ ਬਚਦਾ ਨਹੀਂ।
ਹੂੰ, ਕੁਛ ਬਚਦਾ ਨਹੀਂ, ਕੁਛ ਹੋਰ ਨਹੀਂ।
ਹਾਂ।
ਇੰਨਾ ਤਾਂ ਫਿਰ ਹੱਕ ਬਣਦਾ ਹੀ ਸੀ ਨਾ।
ਉਹ ਤਾਂ ਹੈਗੀ ਸੀ।
ਜਦੋਂ ਪੁੱਛਦਾ ਆ ਰੋਜ਼ ਕਹਿੰਦਾ ਬਈ ਇੰਨੇ ਰੁਪਈਏ ਚਾਹੀਦੇ, ਉਹਨੇ ਚਾਹੀਦੇ ਨੇ, ਮੈਂ ਜਮਾਂ ਨਹੀਂ ਪੁੱਛਿਆ ਕਦੇ।
ਹੁਣ ਤਾਂ ਹੈ ਨਹੀਂ ਜੀ ਟਾਈਮ ਹਨਾ ਫਿਰ ਅੱਜ ਕੱਲ ਕਿੰਨਾ ਮਰਜ਼ੀ ਵਿਸ਼ਵਾਸ ਕਰ ਲਓ ਕਿਸੇ ਤੇ।
ਹੂੰ ਹੂੰ, ਹਾਲੇ ਤਾਂ ਗੁਰਮੀਤ ਦਾ ਵੀ ਨਹੀਂ ਪਤਾ ਤੇਥੋਂ ਕੀ ਕੀ ਚੋਰੀਆਂ ਰੱਖੀਆਂ ਹੋਣਗੀਆਂ।
ਮੈਂ ਤਾਂ ਬਾਹਲਾ ਕਰਦੀ ਸੀ ਹਨਾ। ਕੀ ਪਤਾ ਹੁਣ।
ਹੂੰ,
ਰੱਬ ਹੀ ਜਾਣਦਾ ਇਹ ਤਾਂ।
ਕੋਈ ਨਹੀਂ, ਅੱਜ ਕੱਲ੍ਹ ਕਿਸੇ ਦਾ ਭਾਈ ਕੋਈ ਭੈਣ ਨਹੀਂ ਹੈਗਾ, ਕੋਈ ਰਿਸ਼ਤੇਦਾਰ ਨਹੀਂ।
ਜੇ ਕੋਈ ਹੁਣ ਆਪਾਂ ਸੱਚੇ ਬਣ ਕੇ ਚੱਲੇ ਜੀ, ਫਿਰ ਉਹ ਧੋਖਾ ਕਰੀ ਜਾਂਦੇ ਨੇ ਹਨਾ, ਵੀ ਚੱਲਦਾ ਨਹੀਂ ਹੈਗਾ ਅੱਜ ਕੱਲ, ਇਕੱਠ ਵੀ ਨਹੀਂ ਚੱਲਦਾ।
ਹੂੰ ਹੂੰ
ਬੰਦੇ ਜਦੋਂ ਠੀਕ ਹੈ ਜੀ।
ਹੂੰ, ਆਉਣ ਦੇ, ਅੱਜ ਮੈਂ ਕਰਦਾ ਗੱਲ। ਹੋਰ ਹੁਣ ਨਾਲੇ ਹੋਰ ਪਤਾ ਲੱਗੂ ਵੀ ਕਿੱਥੇ ਕਿੱਥੇ ਪੈਸੇ ਦਿੱਤੇ ਨੇ ਉਹਨੇ।
ਜਦੋਂ ਹੱਥ ਆਪਾਂ ਤਾਂ ਕੋਈ ਧੋਖਾ ਨਹੀਂ ਕੀਤਾ ਜੀ ਉਹਨਾਂ ਨਾਲ।
ਹੂੰ, ਚੱਲ ਹਾਲੇ ਤੂੰ ਬੋਲੀ ਨਾ, ਮੈਂ ਕਰਦਾ ਬਾਈ ਨਾਲ ਗੱਲ, ਫੇਰ ਹੀ ਕਰ।
ਨਾ, ਮੈਂ ਤਾਂ ਕੀ ਬੋਲਦੀ ਆ ਜੀ, ਮੈਂ ਤਾਂ ਕੁਛ ਨਹੀਂ ਕਹਿੰਦੀ ਜੀ। ਤੁਸੀਂ ਕਰ ਲਿਓ ਗੱਲ।
ਕੀ ਕਰਦਾ ਬਾਈ?
ਖਾਲ ਜਿਹਾ ਘੜਦਾ ਸੀ ਪੂਰੇ, ਆ ਗਿਆ ਡਿਊਟੀ ਤੋਂ?
ਹਾਂ, ਮੈਂ ਤੈਨੂੰ ਐਂ ਕਹਿੰਦਾ ਸੀ ਵੀ ਦੋ ਚਾਰ ਕਿੱਲੇ ਹੋਰ ਲੈ ਲੈ ਯਾਰ ਠੇਕੇ ਤੇ।
ਹਾਂ ਬਈ। ਉਹ ਇੰਨਾ ਆਪਾਂ ਕੀ ਕਰਨਾ, ਠੇਕਾ ਬਾਹਲਾ ਮਹਿੰਗਾ ਹੈਗਾ।
ਹਾਂ।
ਅੱਸੀ ਨੱਬੇ ਹਜ਼ਾਰ ਨੂੰ ਠੇਕਾ ਹੋਇਆ ਪਿਆਗਾ। ਆਪਣਾ ਇੰਨੀ ਕਰੀਏ ਨਾ ਆਪਾਂ ਬਹੁਤ ਹੈ।
ਨਾ ਮਹਾ ਕੁਝ ਬਚਣ ਲੱਗ ਜੂਗਾ।
ਇੰਨਾ ਕੀ ਕਾਹਨੂੰ ਪੂਰੇ ਬਚਦਾ ਖੇਤੀ 'ਚ ਕੁਛ।
ਅੱਛਾ, ਜੇ ਬਚਦਾ ਨਹੀਂ ਫਿਰ ਲੱਖ ਰੁਪਈਆ, ਲੱਖ ਲੱਖ ਰੁਪਈਆ ਕਿੱਥੋਂ ਆਉਂਦਾ ਬਾਈ ਉਧਾਰਾ ਦੇਣ ਵਾਸਤੇ?
ਕਿਹੜਾ ਲੱਖ ਬਈ?
ਆ ਚਲਾਕੀ ਨਾ ਕਰ।
ਨਹੀਂ, ਮੈਂ ਤਾਂ ਕਿਸੇ ਨੂੰ ਦਿੱਤਾ ਲੱਖ ਰੁਪਇਆ।
ਆ ਵੀਰ ਵੱਲਾ ਤਾਇਆ ਫੜਾ ਕੇ ਗਿਆ ਲੱਖ ਰੁਪਈਆ। ਬੇਬੇ ਨੂੰ ਪੁੱਛ ਲੈ।
ਅੱਛਾ, ਉਹ ਵੀਰ ਬੱਲੇ ਨੂੰ ਨਾ ਉਹ ਆੜਤੀ ਤੋਂ ਦਵਾਇਆ ਸੀਗਾ, ਉਹਨੂੰ ਐਮਰਜੈਂਸੀ ਕੋਈ ਲੋੜ ਪੈ ਗਈ ਸੀ, ਆਪਾਂ ਉਧਰ ਹੀ ਉਧਰ ਆੜਤੀ ਤੋਂ ਦਵਾਤਾ ਸੀਗਾ ਮੈਂ।
ਹੁਸ਼ਿਆਰੀਆਂ ਨਾ ਕਰ ਯਾਰ, ਮੈਂ ਦੇਖ ਲਾ ਤੇਥੋਂ ਕੋਈ ਰੁਪਈਆ ਨਹੀਂ ਲੁਕੋਇਆ ਕਦੇ, ਸਾਰੇ ਪੈਸੇ ਤੈਨੂੰ ਦਿੰਨਾ ਆ ਕੇ। ਤੂੰ ਮੈਨੂੰ ਦੱਸ ਤਾਂ ਸਕਦਾ ਸੀ।
ਨਹੀਂ ਗੋਰੇ, ਇਹ ਜੇ ਤਾਂ ਬਸ ਮੇਰੇ ਧਿਆਨ 'ਚ ਰਿਹਾ ਨਾ, ਮੈਨੂੰ ਐ ਸੀ ਚੱਲ ਉਧਰ ਹੀ ਉਧਰ ਆਪਾਂ ਆੜਤੀ ਨੂੰ ਦੇ ਦਾਂਗੇ, ਉਹ ਘਰੇ ਫੜਾ ਗਿਆ ਹੋਣਾ।
ਧਿਆਨ ਤਾਂ ਬਾਈ ਫਿਰ ਕੀ ਪਤਾ ਕਿੰਨੀਆਂ ਕੁ ਗੱਲਾਂ ਨਹੀਂ ਤੇਰੇ ਧਿਆਨ 'ਚ ਰਹੀਆਂ ਹੈਗੀਆਂ।
ਉਹ ਨਹੀਂ ਗੋਰੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਆਪਾਂ ਜਿਹੜਾ ਵੀ ਹਿਸਾਬ ਕਿਤਾਬ ਆ ਸਾਰਾ ਤੂੰ ਆੜਤੀ ਤੋਂ ਹੁਣੀ ਪੁੱਛ ਸਕਦਾ ਜਾ ਕੇ, ਵੀ ਆਪਣੇ ਆੜਤੀ ਟੁੱਟਦੇ ਆਪਣੇ ਕਣੀ ਪੈਸੇ ਥੋੜੇ ਬਹੁਤ ਟੁੱਟ ਜਾਂਦੇ ਆ।
ਮੈਂ ਤਾਂ ਬਾਈ ਤੇਰੀ ਇੱਜ਼ਤ ਕਰਦਾ, ਤੇਰੇ ਕਰਕੇ ਆ ਹੁਣ ਕੀ ਪਤਾ ਕਿੰਨੀਆਂ ਕੁ ਚੋਰੀਆਂ ਨੇ ਤੇਰੇ ਸਿਰ।
ਉਹ ਨਹੀਂ ਗੋਰੇ ਯਾਰ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਗੀ ਯਾਰ।
ਮੈਂ ਇੱਥੋਂ ਕਦੇ ਕੋਈ ਹਿਸਾਬ ਨਹੀਂ ਮੰਗਿਆ, ਜਦੋਂ ਪੁੱਛਦਾ ਕੁਛ ਬਚਦਾ ਨਹੀਂ ਹੈਗਾ। ਆੜ੍ਹਤੀਆ ਵੀ ਕਿਵੇਂ ਦੇ ਦੂ ਲੱਖ ਰੁਪਈਆ, ਐਂ ਪੁੱਛ ਪੜਤਾਲ ਤਾਂ ਕਰਦਾ ਹੀ ਆ, ਮੈਥੋਂ ਪੁੱਛੇ ਬਿਨਾਂ ਉਹ ਵੀ ਨਹੀਂ ਦਿੰਦਾ।
ਗੋਰੇ, ਆਪਣੀ ਆੜਤੀ ਨਾਲ ਬਣੀ ਹੋਈ ਆ, ਆਪਾਂ ਆੜਤੀ ਤੋਂ ਚਾਹੇ ਦਸ ਲੱਖ ਰੁਪਏ ਚੱਕ ਲਈਏ ਹਨਾ, ਵੀ ਤਾਂ ਕਰਕੇ ਆਪਾਂ ਨੂੰ ਜਵਾਬ ਨਹੀਂ ਦਿੰਦਾ ਹੈਗਾ ਆੜਤੀਆ।
ਉਹਦਾ ਮੇਰੇ ਮੂੰਹ ਨੂੰ ਆ ਬਾਈ, ਉਹ ਮੇਰੇ ਮੂੰਹ ਨੂੰ ਆ। ਉਹਦਾ ਕੁਛ ਬਚਤ ਤਾਂ ਰੱਖਦਾ ਨਹੀਂ ਹੈਗਾ, ਸਾਰੇ ਖਰਚੇ ਮੇਰੇ ਕਰਾਈ ਜਾਂਦਾ। ਉਹ ਤੋਂ ਬਿਨਾਂ ਦੱਸੇ ਪੈਸੇ ਲੱਖ ਰੁਪਈਏ ਦੇ ਨੂੰ ਐਡਾ ਤੂੰ ਕਿੱਡਾ ਕੁ ਸ਼ਾਹੂਕਾਰ ਆ ਵੀ ਬਿਨਾਂ ਪੁੱਛੇ ਲੱਖ ਰੁਪਈਆ ਦੇਤਾ।
ਉਹ ਚੱਲ ਉਹਨਾਂ ਦੇ ਕੋਈ ਐਮਰਜੈਂਸੀ ਸੀ, ਉਹਨਾਂ ਦੇ ਕੋਈ ਘਰੇ ਬਿਮਾਰ ਸੀ, ਉਹਦੇ ਲੈ ਗਿਆ ਤਾਂ ਕੋਈ ਗੱਲ ਨਹੀਂ।
ਚੱਲ ਬਾਈ ਫਿਰ ਤੂੰ ਮੁਲਾਜ਼ੇਦਾਰੀਆਂ ਪੂਜਾ ਆਪਦੀਆਂ, ਮੈਥੋਂ ਤਾਂ ਨਹੀਂ ਬਾਈ ਚੱਲੇ ਜਾਂਦੇ ਇਹ ਰੁਪਈਏ, ਮੈਂ ਤਾਂ ਆਪਦਾ ਅੱਡ ਹੋਊਂਗਾ।
ਨਹੀਂ ਗੋਰੇ ਯਾਰ, ਆਪਣਾ ਵਧੀਆ ਚੱਲੀ ਜਾਂਦਾ, ਇਦਾਂ ਦਾ ਤਾਂ ਕੋਈ ਹੈ ਹੀ ਨਹੀਂ ਮਸਲਾ ਦੇਖ।
ਆਪਣਾ ਨਹੀਂ ਵਧੀਆ ਚੱਲਦਾ ਨਾ ਬਾਈ, ਵਧੀਆ ਤਾਂ ਤੇਰਾ ਚੱਲਦਾ। ਸਾਰਾ ਦਿਨ ਤਾਂ ਕੁਰਸੀ ਤੇ ਮੈਂ ਬੈਠਾ ਔਖਾ ਹੋਈ ਜਾਂਦਾ ਰਹਿਣਾ, ਸਾਰਾ ਦਿਨ ਕਾਗਜ਼ਾਂ ਨਾਲ ਮੈਂ ਮੱਥਾ ਮੱਥਾ ਮਾਰਦਾ ਰਹਿਣਾ।
ਉਹ ਨਹੀਂ ਗੋਰੇ, ਮੈਂ ਤਾਂ ਕੋਈ ਇਦਾਂ ਦਾ ਕੋਈ ਕੰਮ ਕਰਿਆ ਨਹੀਂ ਜਿਹਦੇ ਨਾਲ ਆਪਣਾ ਕੋਈ ਇਦਾਂ ਦਾ ਕੋਈ ਫਰਕ ਹੋਵੇ। ਦੇਖ ਜੋ ਵੀ ਹੈ ਸਾਰਾ ਕੁਝ ਸਾਹਮਣੇ ਹੈ ਹਨਾ।
ਬਈ ਸਾਹਮਣੇ ਤਾਂ ਹੈਗਾ ਨਹੀਂ, ਜੇ ਸਾਹਮਣੇ ਹੁੰਦਾ ਫਿਰ ਕਾਹਨੂੰ ਦੁੱਖ ਹੁੰਦਾ ਇਹ ਗੱਲ ਦਾ।
ਉਹ ਨਹੀਂ, ਆਪਾਂ ਉਹ ਵੀਰੋਲੇ ਕੋਲੇ ਵਗ ਚੱਲਦੇ ਆ, ਉਹਨੂੰ ਆਪੇ ਤੁਹਾਨੂੰ ਦੱਸ ਦੂਗਾ ਉਹ ਵੀ ਆਪਾਂ ਆੜਤੀ ਤੋਂ ਲੈ ਕੇ ਆਏ ਆ, ਆਪਾਂ ਕਿਹੜਾ ਕੋਈ ਚੋਰੀ ਹੈ।
ਉਹ ਤਾਂ ਹੁਣ ਤੇਰੀ ਗੱਲ ਹੀ ਕਰੂ ਜੇ ਤੂੰ ਲੱਖ ਲੱਖ ਰੁਪਈਆ ਦਿੰਨਾ ਬਈ, ਹੁਣ ਤੇਰਾ ਪੱਖ ਹੀ ਲਊਗਾ। ਮੈਂ ਤਾਂ ਯਾਰ ਤੇ ਜਮਾਂ ਦਿਲ ਤੋੜਤਾ ਬਈ, ਮੈਂ ਤਾਂ ਨਹੀਂ ਭਰਾਵਾ ਹੋਰ ਚੱਲਿਆ ਜਾਂਦਾ। ਮੈਂ ਤੂੰ ਆਪਦਾ ਦੇਖ ਖੇਤੀ ਜਿਵੇਂ ਕਰਨਾ ਕਰਨਾ ਆਪਦਾ, ਸਿਆਣਾ ਬੰਦਾ ਸੱਦ ਕੇ ਅੱਡ ਹੋ ਜਾਂਦੇ ਆ, ਆ ਜਿਹਨੂੰ ਮਰਜ਼ੀ ਪੈਸੇ ਦੇਈ ਨਾ ਦੇਈ, ਕਰ ਲਾ ਆਪਦਾ ਕੰਮ।
ਗੋਰੇ ਨੂੰ ਕਿਹਨੇ ਕੁਛ ਕਹਿਤਾ? ਇਦਾਂ ਹੀ ਤਾਂ ਗੱਲ ਹੈ ਹੀ ਨਹੀਂ ਸੀ, ਤਾਂ ਗੋਰੇ ਨੂੰ ਕੋਈ ਗਲਤਫਹਿਮੀ ਹੋ ਗਈ। ਚਲੋ ਮੈਂ ਬੇਬੇ ਨਾਲ ਗੱਲ ਕਰਦਾ ਜਾ ਕੇ, ਬੇਬੇ ਨੂੰ ਪੁੱਛਦਾ। ਬੇਬੇ,
ਆ ਗਿਆ ਪੁੱਤ? ਹਾਂ
ਉਹ ਵੀਰ ਵੱਲੋਂ ਪੈਸੇ ਦੇ ਗਿਆ ਸੀਗਾ?
ਹਾਂ, ਦੇ ਕੇ ਗਿਆ। ਹਾਂ ਸੀ ਬਹਿ ਜਾ।
ਅੱਛਾ,
ਹੂੰ।
ਉਹ ਗੋਰਾ ਨਾ ਨਾਰਾਜ਼ ਜਿਹਾ ਹੋ ਗਿਆ, ਕਹਿੰਦਾ ਤੂੰ ਪੈਸੇ ਦੇਈ ਜਾਂਦਾ ਵਿਆਜ ਤੇ।
ਹਾਂ।
ਉਹ ਮੈਂ ਕਿਹਾ ਉਹ ਤਾਂ ਮੈਂ ਆੜਤੀ ਤੋਂ ਦਵਾਈ ਸੀ ਉਧਰ ਦੀ ਉਧਰ, ਵੀ ਚਲੋ ਵਿਚਾਰੇ ਨੂੰ ਐਮਰਜੈਂਸੀ ਹੋ ਗਈ ਸੀ ਹਨਾ, ਉਹਨੂੰ ਆਇਆ ਹੋਇਆ ਕਿਤੇ ਪਤਾ ਨਹੀਂ ਇਹ ਚੋਰੀ ਕਰੀ ਜਾਂਦਾ, ਰੱਖੀ ਜਾਂਦਾ
ਅੱਛਾ। ਹਾਂ, ਉਹਨੂੰ ਐ ਹੋਗਾ ਵੀ ਆਪਣੇ ਜੇ- ਜਿਹੜੇ ਜ਼ਮੀਨ ਦਾ ਆਉਂਦਾ ਹੈਗਾ ਵੀ ਉਹਦੇ ਆ।
ਠੇਕਾ ਠੁਕਾ ਆਉਂਦਾ, ਠੇਕਾ ਤਾਂ ਕੀ ਮਤਲਬ ਫਸਲ ਦੇ ਕਿਤੇ ਆਉਂਦੇ ਨੇ।
ਹਾਂ, ਫਸਲ ਦੀ। ਹਾਂ, ਆ ਲੈ।
ਮੈਂ ਉਹਨੂੰ ਕਿਹਾ ਮਾੜਾ ਜਿਹਾ ਕਹੀਂ ਹੈ ਗੋਰੇ ਨੂੰ ਵੀ ਕਹਦੇ ਤਾਂ ਉਹ ਆੜ੍ਹਤੀ ਤੋਂ ਦਵਾਈ ਸੀਗੇ।
ਹੂੰ। ਕਰਦਾ ਸੀ ਇਤਰਾਜ਼ ਜਾਂ ਮੇਰੇ ਕੋਲ ਵੀ, ਫਿਰ ਮੈਂ ਤਾਂ ਐਂ ਕਹਿੰਦੀ ਵੀ ਤੁਸੀਂ ਅਲੱਗ ਹੋ ਜਾਓ, ਕੀ ਰੋਜ਼ ਦੇ ਉਸ ਨਾਲ।
ਅੱਛਾ। ਉਹ ਬੇਬੇ ਅਲੱਗ ਹੋ ਕੇ ਕੀ ਕਰਾਂਗੇ, ਤੈਨੂੰ ਪਤਾ ਵੀ ਮੇਰਾ ਨਾ ਗੁੜੀਆ ਬਿਮਾਰ ਰਹਿੰਦੀ ਹੈ। ਚੱਲ ਇੰਨੇ ਸਹਾਰੇ ਨਾਲ ਲੁੜੇ, ਹੁਣ ਅੱਡ ਹੋ ਕੇ ਤਾਂ ਜ਼ਮੀਨ ਵੱਟ ਜੂ ਆਪਣੀ, ਸਾਰਾ ਕੁਛ ਹੀ ਆਪਣਾ ਉਹ ਹੋ ਜੂਗਾ।
ਉਹ ਤਾਂ ਪਤਾ ਹੈ। ਹਾਂ, ਇਹ ਤਾਂ ਹੈ। ਫਿਰ ਉਹ ਕਹਿੰਦਾ ਮੈਂ ਤਾਂ ਸਾਰੇ ਪੈਸੇ ਬਾਈ ਦੇ ਹੱਥ ਤੇ ਧਰਦਾ, ਕਹਿੰਦਾ ਆਹ ਦੇਖ ਲਾ, ਆਪ ਵਿਆਜੂ ਦਿੰਦਾ ਲੋਕਾਂ ਨੂੰ, ਐਂ ਕਹਿੰਦਾ ਉਹ।
ਨਹੀਂ ਨਹੀਂ ਬੇਬੇ, ਤੁਸੀਂ ਕਹਿਣਾ ਸੀ ਨਾ ਵੀ ਉਹਦਾ ਦੱਸ ਕੇ ਨਹੀਂ ਗਿਆ ਉਹ।
ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਫੜਾਉਂਦਾ ਵੀ ਨਹੀਂ ਸੀ ਉਹ, ਮਸਾਂ ਫੜਿਆ ਮੈਂ।
ਅੱਛਾ, ਲੈ ਕਿਸੇ ਦੀ ਮਦਦ ਕਰੋ ਨਾਲੇ ਤਾਂ ਨਾਲੇ ਉਲਟਾ ਗੱਲ, ਮੇਰੇ ਤਾਂ ਉਲਟਾ ਪੈ ਗਿਆ ਇਹ।
ਹਾਂ ਮੈਂ ਹੋਰ ਮੈਨੂੰ ਫੜਾਉਂਦਾ ਨਹੀਂ ਸੀ।
ਮੈਂ ਤਾਂ ਉਹਦੀ ਮਦਦ ਕਰੀ ਵੀ ਚੱਲ ਯਾਰ ਘਰੇ ਐਮਰਜੈਂਸੀ ਹੋ ਗਈ ਹੈ ਨਾ, ਹੁਣ ਗੋਰੇ ਨੂੰ ਆਇਆ ਹੋਗਾ ਵੀ ਪਤਾ ਨਹੀਂ ਇਹ ਪੈਸੇ ਰੱਖੀ ਜਾਂਦਾ ਹੈਗਾ।
ਹਾਂ ਹਾਂ, ਮੈਂ ਕਿਹਾ ਮੈਂ ਉਹਦੀ ਮਾਂ ਆਂ, ਮੈਨੂੰ ਫੜਾ ਜਾ, ਫੜਾਉਂਦਾ ਨਹੀਂ ਸੀ, ਮਸਾਂ ਫੜਾਇਆ ਉਹਨੇ।
ਹੂੰ। ਉਹ ਬੇਬੇ ਔਖੇ ਹੋ ਗਿਆ ਤਾਂ ਜਦ ਤੁਸੀਂ ਸਮਝਾਇਓ ਗੋਰੇ ਨੂੰ ਮਾੜਾ ਜਿਹਾ।
ਚਲ ਗੋਰੇ ਨੂੰ ਤਾਂ ਮੈਂ ਸਮਝਾ ਦੂੰਗੀ।
ਗੋਰੇ ਨੂੰ ਸਮਝਾ ਤੇ ਉਹਦਾ ਉਹਦਾ
ਉਹ ਤਾਂ ਬੋਲਦਾ ਸੀਗਾ ਫਿਰ ਬਲਾਈ ਮੈਨੂੰ ਵੀ ਕਹਿੰਦਾ ਸੀਗਾ, ਕਹਿੰਦਾ ਦੇਖ ਲੈ ਬੇਬੇ ਐਂ ਕਰਦਾ, ਮੈਂ ਕਰਦਾ ਉਹਦਾ ਬਾਈ ਤੇ ਕੁਛ ਲੁਕੋ ਕੇ ਨੀ ਰੱਖਿਆ, ਕਹਿੰਦਾ ਪੈਸਾ ਮੈਂ ਤਾਂ।
ਉਹ ਕਹਿੰਦਾ ਮੈਂ ਤਾਂ ਕਹਿੰਦਾ ਮੈਂ ਅਲੱਗ ਹੋਣਾ, ਉਹ ਤਾਂ ਅਲੱਗ ਹੋਣ ਵਾਸਤੇ ਕਹੀ ਜਾਂਦਾ।
ਹਾਂ, ਕਹਿੰਦਾ ਸੀ ਮੈਨੂੰ ਵੀ ਆਦਾ ਮੈਂ ਤਾਂ ਲੱਗ ਹੀ ਹੋ ਜਾਣਾ, ਤੇ ਕੱਲ ਨੂੰ ਮੇਰੇ ਜਵਾਕਾਂ ਦਾ ਕੀ ਬਣੂ, ਕਹਿੰਦਾ ਜੇ ਆਈਂ ਰਿਹਾ ਕੰਮ, ਆਪ ਤਾਂ ਇਹਦਾ ਇਹ ਜਿਹੜੇ ਬਚਦੇ ਆ ਜ਼ਮੀਨ ਚੋਂ ਵਿਆਜੂ ਦੇਣ ਲੱਗ ਗਿਆ ਲੋਕਾਂ ਨੂੰ।
ਵੀ ਤਾਂ ਕਾਹਨੂੰ ਦਿੰਦਾ ਬੇਬੇ, ਵੀ ਅੱਜ ਤੈਨੂੰ ਪਤਾ ਹੀ ਆਪਣਾ, ਹੁਣ ਤੁਸੀਂ ਤਾਂ ਉਹਦੇ ਦਾ ਘਰ ਸੰਭਾਲਿਆ ਹੀ ਆਪਾਂ ਨੂੰ ਕਿੰਨੇ ਕੁ।
ਫਿਰ ਉਹਦੇ ਮਨ 'ਚ ਤਾਂ ਹੋ ਗਿਆ ਨਾ ਸ਼ੱਕ, ਗੱਲ ਤਾਂ ਇਹ ਹੈ।
ਹੂੰ। ਤੁਸੀਂ ਕਿਹੋ ਬੇਬੇ ਗੋਰੇ ਨੂੰ ਹੈ ਕਿਹੋ ਉਹਨੂੰ ਕਹਦੇ ਵੀ ਇਦਾਂ ਇਦਾਂ ਕਰਕੇ ਨਾ ਵੀ ਉਹਦਾ ਆੜਤੀ ਤੋਂ ਦਵਾਈ ਸੀਗੇ ਪੈਸੇ।
ਕਹਿ ਦੂੰਗੀ ਮੈਂ ਤਾਂ। ਬਾਹਲਾ ਕਰਦਾ, ਮੈਂ ਤਾਂ ਕਹਿੰਦੀ ਕਰੀ ਜਾਂਦਾ ਕਰੀ ਜਾਂਦਾ, ਲੱਗ ਹੀ ਹੋ ਜਾ ਫਿਰ ਤੂੰ, ਤੈਨੂੰ ਕੀ ਜ਼ਰੂਰੀ ਹੈ ਫਿਰ।
ਉਹ ਬੇਬੇ ਜੇ ਚੱਲ ਗਿਆ ਤਾਂ
ਮਿੱਟੀ 'ਚ ਮਿੱਟੀ ਹੋਇਆ ਮੈਂ, ਨਹਾਉਣ ਦੀ ਨੀ, ਧੋਣ ਦੀ ਨੀ ਤੈਨੂੰ, ਤੇ ਫਿਰ ਤੂੰ ਬਾਹਲਾ ਕਿਉਂ ਸੋਚਦਾ ਉਹਦੇ ਬਾਰੇ ਜਦੋਂ ਉਹ ਨਹੀਂ ਸੋਚਦਾ।
ਉਹ ਕੋਈ ਨਹੀਂ ਬੇਬੇ, ਉਹ ਪੈਸਿਆਂ ਕਰਕੇ ਉਹਨੂੰ ਥੋੜਾ ਜਿਹਾ ਨਾ ਉਹ ਭੁਲੇਖਾ ਪੈ ਗਿਆ।
ਚੁੱਪ ਕਰਕੇ ਕੁੜੀ ਨੂੰ ਬੁਲਾ ਲਾ ਤੇ ਲਹਿਦਾ ਹੋ ਜਾਊ, ਮੈਂ ਤਾਂ ਇਹੀ ਕਹਿਣੀ ਆ।
ਤੇ ਇੱਕ ਵਾਰੀ ਤੁਸੀਂ ਗੋਰੇ ਨਾਲ ਗੱਲ ਕਰ ਲਿਓ।
ਚੱਲ ਮੈਂ ਕਰ ਲੂੰਗੀ ਗੱਲ, ਚੰਗਾ। ਲੈ ਦੱਸ, ਮੈਨੂੰ ਕਹਿੰਦਾ ਕਿ ਤੂੰ ਗੱਲ ਕਰੀ, ਮੈਂ ਕੀ ਗੱਲ ਕਰੂੰ? ਉਹ ਕਮਲਿਆ, ਚਾਲ ਤਾਂ ਮੇਰੀ ਐ, ਦੇਖੀ ਜੋ ਅੱਗੇ ਅੱਗੇ ਹੁ- ਹੁੰਦਾ ਕੀ ਐ। ਹੈਂ, ਮਸੀਂ ਜੁੜ ਜੁੜ ਬੈਠੀਆਂ ਸੀ, ਬਾਜ਼ਾਰ ਜਾਂਦੀਆਂ ਤਾਂ ਵੀ ਇਕੱਠੀਆਂ, ਰੋਟੀ ਪਾਣੀ ਖਾਂਦੀਆਂ ਤਾਂ ਵੀ ਇਕੱਠੀਆਂ, ਇੱਕੋ ਜਿਹੇ ਕੱਪੜੇ ਪਾਉਂਦੀਆਂ ਨੇ। ਕੋਈ ਨਹੀਂ, ਮੈਂ ਕਰੂੰ ਇਹਨਾਂ ਨੂੰ ਤੀਰ ਵਰਗੀਆਂ ਸਿੱਧੀਆਂ ਕਰ ਦੂੰਗੀ, ਫਿਰ ਇੱਕ ਦੂਜੇ ਦਾ ਮੂੰਹ ਵੀ ਦੇਖ ਦੇਖ ਕੇ ਨਾ ਬੁੱਲ ਕੱਢਿਆ ਕਰਨੀ ਐ। ਇਹੋ ਜਿਹੀ ਚਾਲ ਫੜੂ ਮੈਂ, ਦੇਖੀ ਜਾਏ ਤੁਸੀਂ ਰੰਗ ਕਰਤਾਰ ਦੇ, ਕੋਈ ਗੱਲ ਨਹੀਂ।
ਕਿਹਦਾ ਫੋਨ ਆ ਗਿਆ? ਹੈਲੋ।
ਹੈਲੋ,
ਹਾਂਜੀ ਬਾਈ, ਕੌਣ ਆ?
ਤੁਸੀਂ ਨਾਲ ਗੱਲ ਕਰਨੀ ਸੀ ਬਾਈ।
ਕਿਵੇਂ ਬਾਈ, ਜੱਸੀ ਨਾਲ ਕਿਵੇਂ?
ਬੈਂਕ 'ਚ ਕੰਮ ਸੀਗਾ ਇੱਕ।
ਬੈਂਕ 'ਚ ਕੰਮ?
ਬੈਂਕ, ਹਾਂ, ਬੈਂਕ 'ਚ ਜਾਣਾ ਸੀ, ਉਹਨੇ ਕੋਈ ਦੇ ਲੈਣ ਜਾ ਸੀਗਾ ਉਹਦਾ।
ਬੈਂਕ ਦੇ ਤਾਂ ਕੰਮ ਸਾਰੇ ਮੈਂ ਕਰਦਾ ਯਾਰ, ਜੱਸੀ ਦਾ ਕੀ ਦੇਣ ਲੈਣ ਹੋਇਆ?
ਹੈਗਾ ਸੀ ਬਾਈ ਉਹ ਥੋੜਾ ਜਿਹਾ ਕੋਈ ਕਹਿੰਦਾ ਸੀ ਮੇਰੇ ਨਾਲ ਵਗ ਚੱਲੀ, ਹੁਣ ਥੋੜਾ ਲਿਖਤ ਪੜਤ ਘੱਟ ਆਉਂਦੀ ਉਹਨੂੰ।
ਫਿਰ ਮੈਨੂੰ ਮੈਨੂੰ ਦੱਸ ਦੇ, ਮੈਨੂੰ ਦੱਸ ਦੇ ਕੀ ਕੰਮ ਆ, ਮੈਂ ਕਰਾ ਦੂੰਗਾ।
ਪਤਾ ਨਹੀਂ ਉਹਨੂੰ ਪਤਾ ਬਾਈ, ਮੈਨੂੰ ਤਾਂ ਨਹੀਂ ਪਤਾ ਇਹਦੇ ਬਾਰੇ।
ਠੀਕ ਆ, ਕੋਈ ਨਾ। ਜੱਸੀ ਨੂੰ ਬੈਂਕ 'ਚੋਂ ਫੋਨ? ਗੱਲ ਤਾਂ ਬੇਬੇ ਵਾਲੀ ਸਹੀ ਆ, ਕਰਦਾ ਬੇਬੇ ਨਾਲ ਗੱਲ।
ਬੇਬੇ, ਗੱਲ ਤਾਂ ਤੇਰੀ ਜਮਾਂ ਸਹੀ ਹੈ।
ਮੈਂ ਐਵੇਂ ਕਹਿੰਦੀ ਨਹੀਂ।
ਹੂੰ ਹੁਣ ਕਿਸੇ
ਕਿਵੇਂ ਤੈਨੂੰ ਕੀ ਪਤਾ ਲੱਗਿਆ ਵੀ ਸਹੀ ਆ?
ਕਿਸੇ ਦਾ ਫੋਨ ਆਇਆ ਸੀ।
ਅੱਛਾ।
ਮੈਨੂੰ ਕਹਿੰਦਾ ਜੱਸੀ ਨਾਲ ਗੱਲ ਕਰਨੀ ਸੀ ਬਾਈ, ਕਹਿੰਦਾ ਬੈਂਕ 'ਚ ਕੋਈ ਕੰਮ ਸੀ।
ਅੱਛਾ।
ਜੱਸੀ ਨੂੰ ਬੜਾ ਬੈਂਕ 'ਚ ਕੀ ਕੰਮ ਆ, ਸਾਰੇ ਬੈਂਕ ਦੇ ਕੰਮ ਤਾਂ ਮੈਂ ਕਰਦਾ।
ਹਾਂ, ਮੈਨੂੰ ਐ ਲੱਗਦਾ ਹੈ, ਉਹਨੇ ਖਾਤਾ ਵੀ ਖੁਲਾ ਛੱਡਿਆ ਉਹਦੇ ਨਾਂ ਤੇ।
ਤੇ ਗੱਲ ਇਹੀ ਹੈ ਬੇਬੇ।
ਤੇ ਹੋਰ ਐਂ ਕਹਿੰਦਾ ਕਿ ਬਚਦਾ ਨਹੀਂ ਕੁਛ, ਬਚਦਾ ਕਿਉਂ ਨਹੀਂ?
ਹੂੰ ਚੋਰੀ ਚੋਰੀ ਫਿਰ ਉਹ ਬੈਂਕ 'ਚ ਹੀ ਪੈਸੇ ਜਮ੍ਹਾਂ ਕਰਾਈ ਜਾਂਦਾ।
ਖਾਤਾ ਖੁਲਾ ਛੱਡਿਆ ਬਾਹਰ ਉਹ ਫਿਰ। ਹਾਂ ਹਾਂ, ਕੀ ਪਤਾ ਤੈਨੂੰ, ਮੈਂ ਐਵੇਂ ਨਹੀਂ ਪਿੱਟੀ ਜਾਂਦੀ, ਮੈਂ ਕਹਿੰਦੀ ਅਲੱਗ ਹੋ ਜਾਓ, ਅਲੱਗ ਹੋ ਜਾਓ, ਸੁਣਦੇ ਤਾਂ ਹੈ ਨਹੀਂ ਤੁਸੀਂ ਮੇਰੀ।
ਕੋਈ ਨਾ ਬੇਬੇ।
ਚਲਾਕ ਬਥੇਰਾ ਉਹ, ਇੱਥੋਂ ਤਾਂ ਵੱਡਾ ਹੀ ਹੈ।
ਹੂੰ ਗੱਲ ਸਹੀ ਹੈ, ਮੈਂ ਤਾਂ ਇੰਨਾ ਯਕੀਨ ਕੀਤਾ ਉਹ ਤੇ ਹਨਾ,
ਫੇਰ ਹਮ, ਕਰੀ ਜਾ ਯਕੀਨ ਤੂੰ।
ਚਾਰੇ ਪਾਸੇ ਠੱਗੀਆਂ ਕਰੀ ਜਾਂਦਾ।
ਹਾਂ, ਹਜੇ ਵੀ ਹਜੇ ਵੀ ਸੰਭ- ਸੰਭਲ ਜਾ ਤੂੰ, ਮੰਨ ਲਾ ਮੇਰੀ ਗੱਲ।
ਹੂੰ ਫਿਰ ਬੇਬੇ ਭੈਣ ਨੂੰ ਬੁਲਾ ਤੂੰ, ਕਰਦੇ ਆਂ ਗੱਲ, ਅਲੱਗ ਹੁੰਨੇ ਆ, ਐਂ ਨਹੀਂ ਚੱਲਦਾ ਇਹ ਕੰਮ।
ਹਾਂ, ਬੁਲਾ ਲੈਣੇ ਉਹਨੂੰ। ਹੋਰ ਫੋਨ ਕਰੀਏ?
ਹਾਂ ਬੇਬੇ, ਬਹੁਤ ਗਲਤ ਕੀਤਾ ਬਾਈ ਤੈਂ।
ਮੈਂ ਤਾਂ ਕਹਿੰਦੀ ਹਾਂ ਫੋਨ ਕਰਦੇ, ਤੂੰ ਹੀ ਕਰਦੇ ਫੋਨ, ਬੁਲਾ ਲਾ।
ਮੈਂ ਤਾਂ ਬੇਬੇ ਜਮਾਂ ਦਿਲ ਪਸੀਜਾ ਗਿਆ ਵੀ ਇੰਨੀਆਂ ਚਲਾਕੀਆਂ, ਇੰਨੀਆਂ ਚੋਰੀਆਂ।
ਉਹ ਮੈਨੂੰ ਤਾਂ ਪਤਾ ਹੈ ਇਸ ਦੁਨੀਆਦਾਰੀ ਦਾ, ਸਾਡੇ ਨਾਲ ਹੋਈਆਂ ਨੇ ਤਾਂ ਤੈਨੂੰ ਕਹਿੰਦੀ ਸੀ, ਪਰ ਤੂੰ ਮੰਨੀ ਨਹੀਂ ਮੇਰੀ ਹੈਗੀ। ਕੀ ਕਰਾਂ ਫਿਰ ਮੈਂ ਹੁਣ ਦੱਸ ਹੁਣ?
ਬਸ ਬੇਬੇ ਹੁਣ ਤਾਂ ਇਹਦਾ ਇੱਕੋ ਇੱਕ ਹੱਲ ਆ, ਅਲੱਗ ਹੋਣਾ, ਆਪਦਾ ਅੱਡ ਘੱਟ ਕਰੇ ਵੱਧ ਕਰੇ।
ਬਸ ਅਲੱਗ ਹੋ ਜਾਓ। ਹਾਂ, ਤੇ ਮੈਂ ਤੁਹਾਡੇ ਨਾਲ ਹੋ ਜਾਊਂਗੀ, ਨਾਲੇ ਦੋ ਹਿੱਸੇ ਆ ਜਾਣਗੇ ਆਪਾਂ ਨੂੰ, ਮੇਰੇ ਵਾਲਾ ਹਿੱਸਾ ਵੀ ਤੁਸੀਂ ਰੱਖਿਓ।
ਹਾਂ। ਹੂੰ ਹਾਂ, ਤੇਰੀ ਤਾਂ ਬੇਬੇ ਕੋਈ ਗਲਤੀ ਨਹੀਂ, ਤੈਨੂੰ ਤਾਂ ਨਾ ਹੀ ਰੱਖਾਂ ਇਹ।
ਠੀਕ ਹੈ। ਹਾਂ, ਮੈਂ ਤਾਂ ਨਾਲ ਹੀ ਰਹੂੰਗੀ ਤੁਹਾਡੇ। ਠੀਕ ਹੈ।
ਠੀਕ ਆ ਬੇਬੇ, ਹਾਂ।
ਹਾਂ, ਚੰਗਾ, ਵਧੀਆ ਹੋ ਅਲੱਗ ਹੋ ਜਾਣਗੇ। ਮੈਂ ਤਾਂ ਚਾਹੁੰਦੀ ਇਹੀ ਆ ਅਲੱਗ ਹੋ ਜਾਣ, ਫੇਰ ਮੇਰੇ ਮਨ ਨੂੰ ਸ਼ਾਂਤੀ ਆ ਜਾਊ।
ਪੰਮੀ, ਗੱਲ ਤਾਂ ਉਹੀ ਹੈ, ਦੇਖ ਲਾ।
ਕਿਵੇਂ ਜੀ?
ਕਿੱਥੇ ਕਿੱਥੇ ਮੈਂ ਉਹਨੂੰ ਮਾਫ ਕਰੀ ਜਾਊਂਗਾ ਵੱਡੇ ਨੂੰ।
ਕਿਉਂ, ਕੀ ਹੋ ਗਿਆ?
ਹੁਣ ਫੋਨ ਆਇਆ ਸੀ ਕਿਸੇ ਦਾ, ਕਹਿੰਦਾ ਬੈਂਕ 'ਚ ਜਾਣਾ, ਕਹਿੰਦਾ ਬਾਈ ਜੱਸੀ ਨਾਲ, ਜੱਸੀ ਨਾਲ ਗੱਲ ਕਰਾ ਦਿਓ।
ਅੱਛਾ।
ਮੈਂ ਕਿਹਾ ਕਿਵੇਂ?
ਹੂੰ।
ਕਹਿੰਦਾ ਉਹ ਤਾਂ ਜੱਸੀ ਦਾ ਹੀ ਕੰਮ ਹੈ।
ਅੱਛਾ।
ਹੂੰ ਬੇਬੇ ਕਹਿੰਦੀ ਹਾਂ, ਬੇਬੇ ਵੀ ਕਹਿੰਦੀ ਕਹਿੰਦੀ ਖਾਤਾ ਨਾ ਖੁਲਾ ਰੱਖਿਆ ਹੋਵੇ, ਕਹਿੰਦੀ ਚੋਰੀਆਂ ਕਿਤੇ ਪੈਸੇ ਜਮ੍ਹਾਂ ਕਰਾਈ ਜਾਂਦਾ ਹੋਵੇ।
ਖਾਤਾ ਖੁੱਤਾ ਨਾ ਖੁਲਾ ਰੱਖਿਆ।
ਪਰ ਹੋਰ ਤਾਂ ਬੈਂਕ 'ਚ ਉਹਦਾ ਕੋਈ ਕੰਮ ਨਹੀਂ ਹੈਗਾ, ਬੈਂਕ ਦੇ ਸਾਰੇ ਕੰਮ ਮੈਂ ਕਰਦਾ।
ਇਹ ਤਾਂ ਔਖੀ ਗੱਲ। ਸਹੀ ਹੈ ਤਾਂ ਜੀ। ਫਿਰ ਹੁਣ ਕੀ ਕਰੀਏ ਜੀ ਆਪਾਂ?
ਹੁਣ ਤਾਂ ਫਿਰ ਇਹ ਹਿਸਾਬ ਨਾਲ ਤਾਂ ਆਪਣੇ ਨਾਲ ਇਹ ਇੰਨੀਆਂ ਠੱਗੀਆਂ ਮਾਰ ਕੇ ਆਪਾਂ ਨੂੰ ਅਲੱਗ ਹੀ ਹੋਣਾ ਚਾਹੀਦਾ।
ਅਲੱਗ ਤਾਂ ਹੋਣਾ ਚਾਹੀਦਾ ਹੈ, ਪਿੰਡ ਵਾਲੇ ਮਾਂ ਪਿਓ ਕੀ ਸੋਚਣਗੇ ਵੀ ਇੱਕ ਘਰ ਵਿਆਹੀਆਂ ਸੀ, ਆਹ ਕੀ ਕਰਤਾ ਹੁਣ। ਪਰ ਠੱਗੀ ਤਾਂ ਕਰ ਰਹੇ ਨੇ, ਪਤਾ ਲੱਗ ਗਿਆ ਹਨਾ।
ਸਾਰਾ ਦਿਨ ਚਲਾਕੀਆਂ ਵੀ ਨਹੀਂ ਚੱਲਦੀਆਂ ਨਾ।
ਮੈਨੂੰ ਕੀ ਪਤਾ ਸੀ ਇੰਨੀ ਮਿੱਠੀ ਰਹਿੰਦੀ ਸੀਗੀ ਮੇਰੇ ਨਾਲ।
ਹੂੰ
ਮੈਨੂੰ ਉਹਦੇ ਮੈਂ ਕਿਹਾ ਕਿਤੇ ਊਂ ਦਵਾ ਲੈ, ਮੈਂ ਇਹਨੂੰ ਕਹਿੰਦੀ ਮੇਰੇ ਤਾਂ ਘੱਟ ਦੇ ਬਣੇ ਨੇ ਸੂਟ, ਲੈ ਪੰਮੀ ਤੇ ਇੰਨੇ ਵਧੀਆ ਮਹਿੰਗੇ ਲੈ ਕੇ ਦਿੱਤੇ ਨੇ। ਮੈਨੂੰ ਕੀ ਪਤਾ ਸੀ ਵੀ ਆਪਣੇ ਨਾਲ ਧੋਖਾ ਕਰਕੇ ਆਪਣੇ ਪੈਸਿਆਂ ਦੀ ਮੈਨੂੰ ਦਵਾਈ ਜਾਂਦੀ ਹੈ।
ਪੈਸੇ ਤਾਂ ਫਿਰ ਆਪਣੀ ਹੈ ਨਾ, ਉਹਨਾਂ ਨੂੰ ਜਿੰਨੇ ਮਰਜ਼ੀ ਦਵਾਈ ਆ ਨਾ।
ਹੂੰ।
ਹੁਣ ਪੰਮੀ ਆਪਾਂ ਅਲੱਗ ਹੋਵਾਂਗੇ ਤਾਂ ਇਹੀ ਹੱਲ ਹੈ ਫਿਰ ਗੱਲ ਦਾ।
ਠੀਕ ਹੈ ਜੀ, ਮੈਂ ਤਾਂ ਉਹਦਾ ਪੱਖ ਲੈਂਦੀ ਰਹੀ ਵੀ ਆਪਦੀ ਹੈ ਹਨਾ, ਸਕੀ ਅੰਮਾ ਜਾਈ ਹੈ, ਮੈਨੂੰ ਕੀ ਪਤਾ ਸੀ ਐਵੇਂ ਕਰ ਦੇਣਗੇ ਆਪਣੇ ਨਾਲ।
ਹੂੰ।
ਬਹੁਤ ਗਲਤ ਕੀਤਾ ਜੀ, ਆਪਾਂ ਤਾਂ ਅੱਡ ਹੀ ਹੋ ਜਾਂਗੇ।
ਬਸ ਕਰਦੇ ਹਾਂ, ਭੈਣ ਨੂੰ ਬੁਲਾਉਣੇ ਆ, ਆਪਾਂ ਅਲੱਗ ਹੋ ਜਾਂਗੇ।
ਹੋਰ ਮੈਨੂੰ ਤਾਂ ਹੁਣ ਐਂ ਲੱਗੀ ਜਾਂਦਾ
ਹੋਰ ਇਹ ਹਿਸਾਬ ਨਾਲ ਤਾਂ ਆਪਾਂ ਤਾਂ ਇੱਕ ਰੁਪਈਆ ਨਹੀਂ ਜੋੜਿਆ, ਸਾਰੇ ਘਰ ਤੇ ਲਾਤੇ, ਕੁੜੀ ਤੇ ਲਾਤੇ।
ਬਹੁਤ ਔਖਾ ਹੋ ਗਿਆ ਹਨਾ ਜੀ।
ਹੂੰ।
ਤਾਂ ਹੀ ਮੈਂ ਵੀ ਆਖਿਆ ਮੈਨੂੰ ਕੀ ਪਤਾ ਸੀ ਇੰਨੀ ਮਿੱਠੀ ਕਿਉਂ ਰਹਿੰਦੀ ਹੈ ਮੇਰੇ ਨਾਲ।
ਹੂੰ, ਆਉਣ ਦੇ ਆਉਣ ਦੇ ਆਉਣ ਦੇ, ਬਾਈ ਨਾਲ ਕਰਦਾ ਕਰਨ ਨਾਲੇ ਸਾਰਿਆਂ ਨਾਲ ਨਿਬੇੜਦੇ ਆਪਾਂ ਮਸਲਾ।
ਤੁਸੀਂ ਭੈਣ ਨੂੰ ਕਰ ਦਿਓ, ਬੇਬੇ ਨੂੰ ਕਹਿ ਦੇ। ਠੀਕ ਹੈ ਜੀ, ਚਾਹ ਧਰੀ ਬੈਠੀ ਹਾਂ ਮੈਂ, ਚਾਹ ਬਣ ਜਾਂਦੇ ਬਸ।
ਬਣਾ ਲਾ ਕੋਈ ਨਾ।
ਪੰਮੀ ਉਰੇ ਆ ਪੁੱਤ।
ਆ ਗਈ ਬੇਬੇ।
ਕੀ ਕਰਦੀ ਫਿਰਦੀ ਆਂ, ਕੱਪੜੇ ਧੋ ਲਏ?
ਧੋ ਤੇ ਬੇਬੇ, ਧੁੱਪ ਚੜ ਜਾਂਦੀ ਹੈ, ਹਜੇ ਸੰਨੀ ਦਾ ਟਾਈਮ ਹੋਇਆ ਪਿਆ, ਉਹ ਕਹਿੰਦੀ ਸੰਨੀ ਦਾ ਪਾਉਣਾ ਹੀ ਪਊਗੀ ਹੁਣ ਦੂਰੀ ਵਾਰ।
ਦੇਖੀ ਸਾਰੇ ਕੁਛ ਤੇਰੇ ਗਲ ਪਾਤਾ ਹਨਾ, ਆਪ ਕੁਛ ਵੀ ਨਹੀਂ ਕਰਦੀ, ਆਪ ਕੁਛ ਵੀ ਨਹੀਂ ਕਰਦੀ ਹੈਗੀ ਹਨਾ।
ਹੋਰ ਫਿਰ ਮੈਂ ਕੀ ਕਰਾਂ ਬੇਬੇ ਹੁਣ? ਹੋਰ
ਹੁਕਮ ਐ ਚਲਾਉਂਦੀ ਹੈ ਜਿਵੇਂ ਸੱਸ ਕਹਿੰਦੀ ਹੁੰਦੀ ਹੈ, ਸੱਸਾਂ ਤਾਂ ਚਲਾਉਂਦੀਆਂ ਹੀ, ਚੱਲ ਉਹਨਾਂ ਦਾ ਹੱਕ ਵੀ ਆ, ਵੱਡੇ ਹੁੰਦੇ ਨੇ ਹਨਾ, ਤੇ ਇਹ ਕਿਉਂ ਚਲਾਉਂਦੀ ਹੈ, ਨਾਲੇ ਤੇਰੀ ਭੈਣ ਹੈ।
ਉਹੀ ਤਾਂ, ਇਹ ਤਾਂ ਹੈਗਾ। ਹੋਰ ਮੈਂ ਤਾਂ ਬੇਬੇ, ਮੈਂ ਤਾਂ ਜਦੋਂ ਗੋਰੇ ਨੇ ਮੈਨੂੰ ਗੱਲ ਦੱਸੀ ਵੀ ਬੈਂਕ ਵਾਲਿਆਂ ਦਾ ਫੋਨ ਆਇਆ ਵੀ ਫਲਾਣਾ ਪੈਸੇ ਤਾਂ ਦੇ ਕੇ ਗਿਆ ਤਾਇਆ, ਮੈਂ ਤਾਂ ਹੈਰਾਨ ਰਹਿ ਗਈ।
ਹੋਰ ਹੁਣ
ਮੈਂ ਤਾਂ ਇੰਨਾ ਵਿਸ਼ਵਾਸ ਕਰਦੀ ਸੀ ਬੇਬੇ ਉਹਤੇ, ਮੈਂ ਤਾਂ ਤੈਨੂੰ ਤੇਰੇ ਨਾਲ ਵੀ ਗੁੱਸੇ ਹੋ ਜਾਂਦੀ ਵੀ ਪਤਾ ਨਹੀਂ ਜਾਣ ਕੇ ਫਰਕ ਪਵਾਉਂਦੀ ਹੈ ਇਹ।
ਹਾਂ, ਮੈਂ ਤਾਂ ਤੁਹਾਨੂੰ ਕਿੱਦਾਂ ਦਾ ਕਹਿੰਦੀ ਭਾਈ ਤੁਸੀਂ ਮੇਰੀ ਸੱਚ ਮੰਨੇ ਨਹੀਂ, ਮੇਰੀ ਗੱਲ ਸੁਣੀ ਨਹੀਂ ਤੁਸੀਂ।
ਸਾਨੂੰ ਕੀ ਪਤਾ ਸੀ ਬੇਬੇ ਸਾਡੇ ਨਾਲ ਇੰਨਾ ਧੋਖਾ ਕਰੀ ਜਾਂਦੇ ਨੇ ਉਹ।
ਹਾਂ, ਆ ਹੁਣ ਦੇਖ ਲਾ ਫਿਰ।
ਹਾਂ ਹੁਣ ਤਾਂ ਦਿਖ ਹੀ ਗਿਆ ਸਾਹਮਣੇ।
ਹਾਂ, ਹੁਣ ਤਾਂ ਲੈਦਾ ਹੋਵੋਗੇ, ਹੁਣ ਤਾਂ ਅੱਖਾਂ ਖੁੱਲ ਗਈਆਂ ਹੋਣਗੀਆਂ ਤੁਹਾਡੀਆਂ।
ਸਹੀ ਹੈ ਬੇਬੇ।
ਹਾਂ, ਜਿਹੜੀ ਪੱਟੀ ਵੱਜੀ ਜੋ ਖੁੱਲ ਗਈ ਹੋਊਗੀ ਹੁਣ।
ਹਾਂ
ਜੇ ਹਜੇ ਵੀ ਨਹੀਂ ਤੁਹਾਨੂੰ ਕੋਈ ਸਮਝ ਆਉਂਦੀ ਹੈਗੀ ਤਾਂ ਫਿਰ ਤੁਹਾਡੀ ਮਰਜ਼ੀ ਹੈ, ਜਮੇ ਹੀ ਕੁਛ ਵੀ ਨਹੀਂ ਰਹਿਣਾ ਹੈਗਾ ਤੁਹਾਡੇ ਕੋਲ ਆਪਦੇ ਬੱਚਿਆਂ ਵਾਸਤੇ। ਕੱਲ ਨੂੰ ਤੁਹਾਡੇ ਜਵਾਕ ਹੋਣਗੇ, ਉਹਨਾਂ ਦਾ ਕੀ ਵਰ ਦਿਖਾਓਗੇ, ਕੀ ਕਰੋਗੇ? ਉਹਦੇ ਕੋਲ ਪੈਸਾ ਹੀ ਨਾ ਰਿਹਾ। ਸਾਰੀ ਸੱਠ ਸੱਤਰ ਹਜ਼ਾਰ ਜਿਹੜਾ ਮਿਲਦਾ ਉਹਦੇ ਹੱਥ ਤੇ ਧਰ ਦਿੰਦਾ ਲਿਆ ਕੇ ਗੋਰਾ।
ਮੈਨੂੰ ਨੀ ਪਤਾ ਸੀ ਬੇਬੇ, ਮੈਂ ਤਾਂ ਆਪਦੀ ਭੈਣ ਸਕੀ ਸਮਝਦੀ ਸੀ। ਮੈਂ ਕਿਹਾ ਇੱਕੋ ਘਰੋਂ ਆਈਆਂ, ਭੈੜਾ ਲੱਗਦਾ ਪੇਕਿਆਂ ਦੇ ਵਿੱਚ ਆਖਣਗੇ ਵੀ ਦੋਨੇ ਇੱਕ ਘਰ ਵਿਆਹੀਆਂ ਹੁਣ ਕਲੇਸ਼ ਕਰਦੀਆਂ ਨੇ।
ਮੈਂ ਤਾਂ ਤੈਨੂੰ ਬਹੁਤ ਕਿਹਾ ਸੀ, ਤੂੰ ਸੁਣੀ ਨਹੀਂ, ਨਾ ਗੋਰੇ ਨੇ ਸੁਣੀ ਨਾ ਤੂੰ।
ਚੱਲ ਬੇਬੇ ਕੋਈ ਨਾ, ਹੁਣ ਮੈਂ ਜਾਣੀ ਆਂ, ਮੈਂ ਤਾਂ ਦੋ ਮਿੰਟ ਪੈਣੀ ਆਪਦਾ ਆਪੇ ਲਾ ਲੂਗੀ ਸੰਨੀ, ਮੈਂ ਕੀ ਨੌਕਰਾਣੀ ਰੱਖੀ ਆ ਉਹਦੀ।
ਪੈ ਜਾ ਪੈ ਜਾ, ਆਪੇ ਰਲਾਈ ਜਾਊਗੀ। ਪੈ ਜਾ। ਰਲਾਤੀ ਕੁੜੇ ਸੰਨੀ ਨਹੀਂ ਗੁਰਮੀਤ, ਉਰੇ ਆ, ਉਰੇ ਆ ਮੇਰੇ ਕੋਲੇ, ਫੇਰ ਕਰ ਲਈ ਮੇਰੀ ਗੱਲ ਸੁਣ।
ਹਾਂ ਬੇਬੇ। ਬੇਬੇ ਕੱਖ ਕੱਖ ਪਾਉਣੀ ਆ ਉਹਨੇ ਪੰਮੀ ਨੇ ਪਾਈ ਨਹੀਂ ਹੈਗੇ ਅੱਜ।
ਕੋਈ ਨਹੀਂ, ਫਿਰ ਪਾ ਲਈ, ਐਡੀ ਛੇਤੀ ਕੀ ਹੈ।
ਹਾਂ, ਕੀ ਕਹਿੰਦੇ ਹੋਗੇ?
ਤੇ ਹੁਣ ਇੰਨਾ ਉਹ ਬੋਲ ਕੇ ਗਈ ਹੈ, ਤੂੰ ਤਾਂ ਇੰਨੀ ਮੇਰਾ ਕਰਦੀ ਸੀ, ਮੇਰੀ ਛੋਟੀ ਭੈਣ, ਮੇਰੀ ਛੋਟੀ ਭੈਣ, ਰਿਸ਼ਤਾ ਲਈ ਸੀ ਮਸੀਂ।
ਅੱਛਾ। ਹਾਂ,
ਆ ਹੁਣ ਦੇਖ ਲਾ ਉਹਦੇ ਕਿੰਨੇ ਜੀਭ ਚੱਲਦੀ ਹੈ, ਤੈਨੂੰ ਕਿੰਨਾ ਕੁਛ ਸੁਣਾ ਗਈ ਦੇਖ ਲਾ।
ਮੈਂ ਦੇਖੀ ਜਾਂਦੀ ਆ ਵੀ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕੀ, ਮੈਨੂੰ ਤਾਂ ਕੁਛ।
ਕੀ ਹੋਗਾ ਕੀ, ਮੈਂ ਤਾਂ ਐਂ ਕਹਿੰਦੀ ਆ ਲੜਾਈ ਮੁੱਕੇ ਰੋਜ਼ ਰੋਜ਼ ਦੀ।
ਹਾਂ।
ਅੱਜ ਤਾਂ ਮੈਂ ਸੁਣਨੀ ਆ, ਕੱਲ ਨੂੰ ਲੋਕ ਕੰਧਾਂ ਦੇ ਨਾਲ ਲੱਗ ਲੱਗ ਸੁਣਨ ਸੁਣਨਗੇ, ਕੰਧਾਂ ਦੇ ਵੀ ਕੰਨ ਹੁੰਦੇ ਆ। ਤੇ ਲਹਿਦਾ ਹੋ ਜਾਓ ਪਰੇ, ਗੱਲ ਮੁੱਕੇ ਪਰੇ, ਆਪਾਂ ਲੋਕਾਂ ਨੂੰ ਤਮਾਸ਼ਾ ਨਹੀਂ ਦਿਖਾਉਣਾ।
ਹੂੰ।
ਪਤਾ ਨਹੀਂ ਕੀ ਹੋ ਰਿਹਾ ਬੇਬੇ, ਕੱਲ ਦਾ ਇਹਨਾਂ ਨੂੰ ਪਤਾ ਨਹੀਂ ਆ ਕੇ ਬੈਂਕ ਚੋਂ ਆਏ ਜੇ ਗੱਲਾਂ ਕਰੀ ਜਾਂਦੇ ਸੀ ਦੋ ਜਣੇ ਰਸੋਈ 'ਚ, ਅੱਗੇ ਬੈਂਕ ਚੋਂ ਫੋਨ ਆਇਆ, ਬੈਂਕ ਚੋਂ ਫੋਨ ਆਇਆ। ਮੈਂ ਤਾਂ ਨਹੀਂ ਸਮਝ ਆਉਂਦੀ ਵੀ ਬੈਂਕ ਚੋਂ ਉਹਨਾਂ ਰੇਸ ਸਪਰੇ ਕਟਾਈ ਹੋਣੀ ਇਹਨਾਂ ਨੇ ਵੀ ਮੂਹਰੇ ਲਿਆ ਕੇ ਪਹਿਲੀ ਰੱਖ ਨੂੰ ਤਾਂ ਫੋਨ ਆਇਆ ਹੋਣਾ।
ਪਤਾ ਨਹੀਂ ਭਾਈ, ਗੋਰਾ ਮੈਨੂੰ ਵੀ ਦੱਸਦਾ ਸੀ, ਕਹਿੰਦਾ ਦੇਖ ਲੈ ਬੇਬੇ ਬੈਂਕ ਚੋਂ ਫੋਨ ਆਇਆ, ਕਹਿੰਦਾ ਇਹਨੇ ਖਾਤਾ ਖੂਤਾ ਖੁਲਾਇਆ ਹੋਊਗਾ ਕੋਈ।
ਕੀ ਪਤਾ ਬੇਬੇ ਹੁਣ ਸਾਡਾ।
ਖੱਪਦੇ ਹੋ, ਮੁੰਡਾ ਸਾਰਾ ਦਿਨ ਖੇਤਾਂ 'ਚ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ, ਤੂੰ ਸਾਰਾ ਕਰਦੀ ਹੈ ਘਰੇ, ਮੱਝਾਂ ਚੋਲੀਆਂ, ਨੀਰੇ ਤੂੜੀਆਂ ਸੰਨੀਆਂ ਰਲਾਤੀਆਂ, ਤੇ ਉਹ ਦੇਖ ਲਾ ਉਹ ਮੌਜ ਨਾਲ ਬੈਂਕ 'ਚ ਬੈਠਾ ਹੈਗਾ, ਮੌਜ ਨਾਲ ਬੈਠਾ ਰਹਿੰਦਾ ਉੱਥੇ ਕੰਮ ਤੇ ਆਪਦੇ,
ਹੋਰ ਹੂੰ ਹੂੰ ਫਿਰ ਕੀ ਕਰਾਂ ਬੇਬੇ ਹੁਣ, ਮੈਂ ਤਾਂ ਉਹੀ ਗੱਲ ਮੇਰੇ ਮਨ 'ਚ ਤਾਂ ਹੈ ਹੀ ਨਹੀਂ ਸੀਗੀ, ਜੱਸੀ ਦੇ ਮਨ 'ਚ ਵੀ ਨਹੀਂ, ਉਹ ਤਾਂ ਵਿਚਾਰਾ ਤੜਕੇ ਹੀ ਵਗ ਜਾਂਦਾ ਹੈਗਾ।
ਤੇ ਉਹ ਆਉਂਦਾ ਏਸੀ ਥੱਲੇ ਬੈਠਾ। ਹੁਣ ਤੂੰ ਫਰਕ ਨਹੀਂ ਹੈਗਾ ਕੋਈ?
ਮੈਂ ਤਾਂ ਬੇਬੇ ਉਹਨੂੰ ਸਮਝਿਆ ਸੀ, ਮੈਂ ਤਾਂ ਆਪਦੀ ਛੋਟੀ ਭੈਣ ਸਮਝੀ ਤੇ ਇੰਨਾ ਪਿਆਰ ਕਰਦੀ ਸੀ ਮੈਂ ਤਾਂ।
ਨਹੀਂ ਅੱਜ ਕੱਲ ਕਿੱਥੇ ਕੌਣ ਜਾਣਦਾ ਇੰਨਾ ਗੁਣ ਵੀ ਸਾਡੇ ਤੇ ਕੋਈ ਕਰਦਾ ਭੈਣ ਭਾਈ।
ਮੈਂ ਦੇਖਿਆ ਨੀ ਦੋ ਤਿੰਨ ਦਿਨਾਂ ਦਾ ਹੋਰ ਹੂੰ ਜੇ ਪ- ਜੱਸੀ ਤੇ ਇਹ ਇਕੱਠਾ ਆਹ ਗੋਰਾ ਤੇ ਇਹ ਇਕੱਠੇ ਬਹਿ ਜਾਂਦੇ ਨੇ ਕਿ ਪਤਾ ਨੀ ਕੀ ਹੈ, ਰਸੋਈ 'ਚ ਵੀ ਕੁੱਤਰ ਕੁੱਤਰ ਜੇ ਕਰੀ ਜਾਣ।
ਬੋਲ ਤਾਂ ਮੈਨੂੰ ਵੀ ਸੁਣੀ ਜਾਂਦਾ ਸੀਗਾ। ਹਾਂ
ਜਦੋਂ ਮੈਂ ਅੰਦਰ ਸੀਗੀ, ਅੰਦਰ ਮੈਨੂੰ ਦੇਖ ਕੇ ਚੁੱਪ ਜੇ ਕਰ ਗਏ, ਪਤਾ ਨੀ ਕੀ ਗੱਲ ਉਹ ਕਰੀ ਜਾਂਦੇ।
ਆਹੋ, ਫਰਕ ਤਾਂ ਇਹਨਾਂ ਦਾ ਪੈ ਰਿਹਾ ਹੈਗਾ, ਠੀਕ ਹੈ। ਤੇ ਮੈਂ ਤਾਂ ਹੁਣ ਐਂ ਕਹਿਣੀ ਹੈ ਵੀ ਅੱਡ ਹੋਣ 'ਚ ਹੀ ਫਾਇਦਾ, ਐਵੇਂ ਵਾਧੂ ਗੱਲਾਂ ਵਧਾਉਣ ਦਾ ਕੋਈ ਫਾਇਦਾ ਨਹੀਂ।
ਹੂੰ
ਮੈਂ ਵੱਡੀ ਬੈਠੀ ਹਾਂ, ਦੇਖੋ ਉਹ ਤਾਂ ਤੁਰ ਗਿਆ, ਮੇਰੇ ਬੈਠੀ ਬੈਠੀ ਅਲੱਗ ਅਲੱਗ ਹੋ ਜਾਓ ਤੁਸੀਂ, ਆਪਦਾ ਜਿਹੋ ਜਿਹਾ ਸਮਾਨ ਹੈਗਾ, ਜਾਏਗੀ ਜ਼ਮੀਨ ਹੈਗੀ ਹੈ ਆਪਦੀ ਵੰਡ ਲਓ ਭਾਈ, ਠੀਕ ਹੈ।
ਹੋਰ ਹੂੰ ਕੋਈ ਨਾ
ਵੱਧ ਰੌਲਾ ਪਾਉਣ ਦੀ ਲੋੜ ਨਹੀਂ, ਚੁੱਪ ਕਰਕੇ ਲੋਕ ਹੱਸਣਗੇ ਤੇ ਅਲੱਗ ਹੋ ਜਾਓ ਬਸ।
ਕੋਈ ਨਾ, ਫਿਰ ਗੱਲ ਕਰਦੇ ਆਂ ਜੱਸੀ ਨਾਲ, ਜੱਸੀ ਨੂੰ ਆ ਜਾਂਦੇ ਫਿਰ ਫਿਰ ਭੈਣ ਨਾਲ ਰਾਇ ਕਰਾਂਗੇ ਕੋਈ, ਹਨਾ।
ਹਾਂ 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 ਉਹਨੂੰ ਬੁਲਾ ਲਓ ਬਸ, ਠੀਕ ਹੈ।
ਹੋਰ ਹੂੰ ਪਤਾ ਹੀ ਨਹੀਂ ਕੀ ਤਾਂ ਮੈਂ ਇਹਨਾਂ ਦੇ ਮਨ 'ਚ ਚੱਲ ਪਿਆ ਕੀ ਨਾ, ਅਸੀਂ ਤਾਂ ਕਦੇ ਸੋਚਿਆ ਨਹੀਂ ਸੀਗਾ।
ਇਹ ਵਧੀਆ ਹੈ, ਕੰਮ ਤਾਂ ਸਾਰੇ ਇਹ ਮੇਰੇ ਹੀ ਹੈ। ਮਸਾਂ ਤਾਂ ਮੈਂ ਗੱਡੀ ਲੀਹ ਤੇ ਲਿਆਈ ਆ, ਹਜੇ ਕਹਿੰਦੀ ਆ ਕਿ ਪਤਾ ਹੀ ਨਹੀਂ ਕੀ ਹੋ ਗਿਆ। ਮੈਨੂੰ ਤਾਂ ਸਾਰਾ ਪਤਾ ਹੈ, ਮੈਨੂੰ ਤਾਂ ਹੁਣ ਚਾਨਣ ਹੈ ਸਾਰਾ ਵੀ ਕੰਮ ਤਾਂ ਸਾਰੇ ਮੇਰੇ ਹੀ ਹੈ, ਤੀਲੀ ਤਾਂ ਮੈਂ ਹੀ ਲਾਈ ਹੈ ਦੋਨੇ ਭੈਣਾਂ 'ਚ। ਦੇਖੀ ਹੁਣ ਮੇਰਾ ਮਨ ਪੂਰਾ ਖੁਸ਼ ਹੈਗਾ, ਐਂ ਚਾਹੁੰਦੀ ਸੀ ਮੈਂ, ਉਵੇਂ ਹੀ ਹੋਊਗਾ।
ਕੱਖ ਤਾਂ ਪਾ ਤੇ ਹੁਣ ਦੇਖਦੀ ਆਂ, ਚਲੋ ਇਹਦੀ ਮੌਜ ਤਾਂ ਬਥੇਰੀ ਹੈਗੀ, ਕੇਰਾਂ ਕਰਵਾ ਕੇ ਸਿੱਟ ਦਿੰਦੇ ਨੇਗੇ, ਪਾ ਦਨੇਗੇ, ਚੱਲ ਕੋਈ ਸੰਨੀ ਦੀ ਲੋੜ ਨਹੀਂ, ਕੋਈ ਹੋਰ ਨਹੀਂ। ਦੇਖ ਪੰਮੀ ਨੂੰ ਕਹਿਣੀ ਹੈਗੀ ਆ ਗਾਈ ਤੇ ਇਹਨੂੰ ਬੰਨ ਦੂਗੀ। ਪੰਮੀ ਮੈਂ ਉਹਨਾਂ ਨੂੰ ਉਹ ਪਾਤਾ ਕੱਖ ਪਾਤੇ ਤੇ ਆਹ ਗਾਈ ਤੇ ਇਹਨੂੰ ਝੋਟੀ ਨੂੰ ਬੰਨ ਦੇ ਉੱਥੇ।
ਹਾਂ, ਮੈਥੋਂ ਨੀ ਬਣਦੇ, ਬੰਨ ਲੈ ਆਪਦਾ।
ਕਿਉਂ ਦੁੱਧ ਪੀਣ ਵੇਲੇ ਕਿਵੇਂ ਮੂਹਰੇ ਹੋ ਜਾਂਦੀ ਤਾਰਾਂ ਗੜਬੀ ਲੈ ਕੇ ਬਹਿ ਜਾਂਦੀ ਐਡੀ।
ਕਿਉਂ ਤੂੰ ਨੀ ਪੀਂਦੀ?
ਫਿਰ ਪੀਣੀ ਮੈਂ ਹੁਣ ਕੱਖ ਪਾਤੇ ਇਹਨਾਂ ਨੂੰ ਬੰਨ ਤਾਂ ਦੇ।
ਫਿਰ ਮੈਂ ਕੀ ਕਰਾਂ? ਪਾ ਬੰਨੀਆਂ ਨੀ ਜਾਂਦੀਆਂ, ਬੰਨਣੀਆਂ ਨੇ ਬੰਨ, ਨਹੀਂ ਬੰਨਣੀਆਂ ਜਮਾ ਨਾ ਬੰਨ, ਠੀਕ ਆ?
ਤੂੰ ਐਂ ਜੇ ਕਿਵੇਂ ਬੋਲਦੀ ਰਹਿੰਦੀ ਸਾਰਾ ਦਿਨ ਪੁੱਠਾ ਸਿੱਧਾ ਜਿਹਾ, ਮੈਂ ਤੈਨੂੰ ਦੇਖੀ ਜਾਂਦੀ ਆ ਕਈ ਦਿਨਾਂ ਦੀ।
ਸਾਰਾ ਤਾਂ ਤੁਸੀਂ ਖਾ ਲਿਆ ਸਾਡਾ।
ਕਿਉਂ ਅਸੀਂ ਕੀ ਖਾ ਲਿਆ?
ਅਸੀਂ ਤਾਂ ਤੁਹਾਡੇ ਤੇ ਇੰਨਾ ਵਿਸ਼ਵਾਸ ਕਰਿਆ ਸੀ, ਕਦੇ ਬੈਂਕਾਂ 'ਚੋਂ ਫੋਨ ਆਉਂਦੇ ਨੇ, ਕਦੇ ਕੋਈ ਪੈਸੇ ਫੜਾ ਗਿਆ, ਇੰਨੇ ਲੁਕੋ ਰੱਖਦੇ ਹੁੰਦੇ ਨੇ। ਵੱਡਾ ਹੋ ਕੇ ਸਾਰੇ ਘਰ ਨੂੰ ਖਾਈ ਜਾਂਦਾ ਉਹ।
ਨਹੀਂ ਬਹਿ ਜਾ ਬਹਿ ਜਾ ਤੂੰ, ਮੈਂ ਤਾਂ ਐਂ ਕਹਿੰਦੀ ਵੀ ਚੱਲ ਆਪਣੇ ਭਾਈ ਦਾ ਫਰਕ ਪੈ ਜੂ, ਤੂੰ ਜਮੀ ਸਿਰੇ ਸਿਰ ਚੜੀ ਜਾਨੀ ਆਂ ਲੱਗ ਕੇ ਮਗਰ ਲੋਕਾਂ ਦੇ।
ਕੋਈ ਕਿਸੇ ਦੇ ਮਗਰ ਨਹੀਂ ਲੱਗੀ, ਤੂੰ ਹੀ ਲੱਗਦੀ ਹੈ ਮਗਰ ਤਾਂ।
ਅਸਲ ਅਸੀਂ ਤਾਂ ਉਹ ਕਰ ਦਿਆਂਗੇ ਜੇ ਉਹ ਪੜ੍ਹਾ ਤਾਂ ਲਿਖਿਆ ਤਾਂ ਹੁਣ ਬਸ ਸਾਰਾ ਦਿਨ ਅਸੀਂ ਕਮਾਉਣੇ ਅਸੀਂ ਕਮਾਉਣੇ, ਤੂੰ ਆਈ ਸਾਰਾ ਦਿਨ ਹੀ ਲਾ ਰੱਖਿਆਗਾ।
ਸਾਰਾ ਕੁਛ ਹੀ ਸਾਡੇ, ਅਸੀਂ ਤਾਂ ਇੱਕ ਰੁਪਈਆ ਨਹੀਂ ਰੱਖਿਆ।
ਮਾਰ ਕੇ ਨਾਸਾਂ ਭੰਨ ਦੂੰਗੀ, ਸਾਰਾ ਦਿਨ ਬੋਲਦੀ ਹੈਗੀ।
ਤੂੰ ਨਾ ਮੈਥੋਂ ਖਾਲੀ ਮੇਰੇ ਕੋਲ ਹੱਥ ਚੱਕਦੀਆਂ ਛੁੱਟਣ ਨੂੰ ਖਾਲੀ ਬਲਦੀ ਆ ਜ਼ਿਆਦੇ।
ਉਹ ਰਾਮਣ ਜਿਆਦੀ ਕਿੱਥੇ ਰੋਡੀ ਲੱਗੀ ਹੈਗੀ, ਪੈਸੇ ਹੀ ਮਾਰੂ ਚਲਾ ਕੇ।
ਕੀ ਹੋ ਗਿਆ ਤੁਹਾਨੂੰ? ਸਮਝ ਨਹੀਂ ਆਉਂਦੀ ਹੈਗੀ,
ਦੇਖ ਲੈ ਬੇਬੇ ਕਿਵੇਂ ਲੜਦੀ ਆ।
ਬੇਵਾ ਨੇ ਕਿੱਥੇ ਲਹੂ ਪੀਤਾ।
ਕੀ ਹੋ ਗਿਆ?
ਮੈਂ ਇਹਨੂੰ ਆਈ ਆਖਿਆ ਸੀ ਬੇਬੇ, ਮੈਂ ਕਿਹਾ ਮੈਂ ਕੱਖ ਪਾ ਤੇ ਮੈਂ ਕਿਹਾ ਗਾਈ ਤੇ ਝੋਟੀ ਨੂੰ ਉੱਥੇ ਬੰਨ ਦੇ, ਇਹਨੇ ਚ ਕਹਿੰਦੀ ਮੈਂ ਤਾਂ ਐ ਕਰਦੀ ਨਹੀਂ ਹੈਗੀ।
ਕਦੇ
ਫਿਰ ਬੰਨ ਦਿੰਦੀ ਕੁੜੇ, ਕਿਉਂ ਜਲੂਸ ਦਿਖਾਉਂਦੀਆਂ ਲੋਕਾਂ ਨੂੰ?
ਕਿਉਂ ਬੇਬੇ, ਸਾਰਾ ਦਿਨ ਤਾਂ ਦੂਜਾ ਕੰਮ ਤਾਂ ਮੈਂ ਕਰਕੇ ਹਟੀ ਆਂ, ਇੰਨਾ ਵੀ ਨਹੀਂ ਕਰ ਸਕਦੀ ਇਹ?
ਪਹਿਲਾਂ ਬੇਬੇ ਗਰਮੀ ਦਾ ਮਹੀਨਾ ਪਹਿਲਾਂ ਤਾਂ ਉਹ ਮੈਂ ਕੱਢਿਆ,
ਖਾ ਖਾ ਕੇ ਇੰਨੀ ਮੋਟੀ ਹੋਈ ਜਾਂਦੀ ਆ ਇਹ।
ਮੋਟੀ ਹੋਈ ਜਾਂਦੀ ਆ ਉਹ ਤਾਂ ਚੱਲ ਜਿਹੇ ਜਿਹਾ ਹੁੰਦਾ ਸਰੀਰ ਠੀਕ ਹੈ।
ਤੂੰ ਨੀ ਖਾਂਦੀ ਹੈਗੀ।
ਤੇ ਆਹ ਕੰਮ ਕੀ ਅੱਗੇ ਰਲ ਮਿਲ ਕੇ ਕਰਦੇ ਸੀ, ਹੁਣ ਕੀ ਗੋਲੀ ਵੱਜ ਗਈ ਤੁਹਾਡੇ?
ਵੱਜ ਗਈ। ਲੋਕ ਹੋਰ ਜਿਹੜੇ ਓਲੇ ਰੱਖਦੇ ਨੇ ਉਹ ਗੁੱਸਾ ਗਾ ਸਾਨੂੰ ਤਾਂ ਗੱਲਾਂ ਦਾ। ਅਸੀਂ ਤਾਂ ਇੰਨਾ ਵਿਸ਼ਵਾਸ ਕਰਦੇ ਸੀ, ਇਹਨਾਂ ਨੇ ਹੱਦ ਹੀ ਕਰਦੇ ਨੇ।
ਬਸ ਹੁਣ ਸਾਰੀ ਗੱਲ ਦੇ ਸ਼ਿਕਵੇ ਗਿਲੇ ਮਿਟਾ ਦਿਓ, ਅੱਡ ਹੋ ਜਾਓ ਆਹ ਜੱਬ ਖਾਨੇ ਨਾਲ।
ਕਰਦੇ ਬੇਬੇ ਭੈਣ ਨੂੰ ਫੋਨ,
ਹਾਂ ਹਾਂ ਕਰ ਦੂੰਗੀ, ਕੋਈ
ਹਾਂ
ਸਾਥੋਂ ਨੀ
ਗੱਲ ਨਹੀਂ।
ਤੂੰ ਸਾਰਾ ਦਿਨ ਬੋਲਦੀ ਕਿਵੇਂ ਆਇਆ ਆਊਗਾ ਉਹਦੇ ਵਾਂਗੂ ਝੋਟੇ ਵਾਂਗੂ ਖ- ਖੈਂਦੀ ਲੈ,
ਝੱਲੀਆਂ ਜਾਂਦੀਆਂ ਇੰਨੀਆਂ ਗੱਲਾਂ।
ਚੱਲ ਬਸ ਆਹ ਜਲੂਸ ਨਾ ਕੱਢੋ, ਕੁੜੀ ਨੂੰ ਬੁਲਾਉਨੇ ਆ ਆਪਾਂ ਫੋਨ ਕਰਕੇ।
ਖੈਂਦੀ ਨੀ ਸਾਰਾ ਦਿਨ। ਮਾਰ ਮਾਰ ਮੈਂ ਤਾਂ ਬੋਕਰ ਐ ਕਹਿੰਦੀ ਵੀ ਚੱਲ ਮੈਂ ਫੇਰ ਕਹਿੰਦੀ ਵੀ ਚੱਲ ਕੋਈ ਨਾ, ਅਗਲਾ ਕਹਿ ਦੂਗਾ ਛੋਟੇ ਨੇ ਛੋਟੇ ਨੇ ਨਾਸਾਂ ਭੰਨ ਦੂੰ ਮੈਂ ਇਹਦੀਆਂ।
ਫਿਰ ਉਹੀ ਤਾਂ ਗੱਲ ਆ, ਛੋਟੀ ਤਾਂ ਛੋਟੀ ਹੀ ਰਹੂਗੀ। ਕੋਈ ਨਹੀਂ, ਆਪਾਂ ਕੁੜੀ ਨੂੰ ਬੁਲਾਉਣੇ ਕਰਦੇ ਆ ਤੁਹਾਡਾ ਵੀ।
ਬੇਬੇ ਗਲਤੀ ਤੂੰ ਮੈਨੂੰ ਉਦੋਂ ਕਹਿੰਦੀ ਕਿਹਾ ਸੀਗਾ, ਮੈਂ ਵੀ ਦਿਮਾਗ 'ਚ ਨੀ ਪਾਇਆ, ਮੈਂ ਊਂ ਇਹਨਾਂ ਤੇ ਵਿਸ਼ਵਾਸ ਕਰ ਲਿਆ ਵੀ ਮੇਰੀ ਭੈਣ ਮੈਨੂੰ ਆਇਆ ਹੁੰਦਾ ਵੀ ਤੂੰ ਮੈਨੂੰ ਕਿਉਂ ਕਹੀ ਜਾਂਦੀ ਹੈਗੀ, ਮੈਨੂੰ ਕੀ ਪਤਾ ਸੀ ਮੈਂ ਸਾਰਾ ਦਿਨ ਮੂਹਰੇ ਲੱਗੀ ਰਹਿੰਦੀ ਸੀਗੀ।
ਚੱਲ ਕੋਈ ਮੇਰੀ ਗੱਲ ਸੁਣੋ, ਕੁੜੀ ਨੂੰ ਬੁਲਾਉਣੀ ਆ ਮੈਂ ਤਾਂ ਹੁਣ ਲੈਦਾ ਲੈਦਾ ਕਰੂੰ ਤੁਹਾਨੂੰ ਗੱਲ।
ਜੇ ਮੈਂ ਮੈਂ ਜੇ ਆਪ ਇੱਕ ਲਿਆਉਂਦੀ ਮੈਂ ਇਹਨੂੰ ਦੋ ਲਿਆ ਕੇ ਦਿੰਦੀ ਵੀ ਚੱਲ ਕੋਈ ਨਾ ਛੋਟੀ ਹੈ ਛੋਟੀ ਹੈ, ਇਹ ਜਮੀ ਸਿਰੇ ਸਿਰ ਚੜ ਗਈ ਹੁਣ।
ਚੱਲ ਹੁਣ ਨਹੀਂ ਤੁਹਾਡਾ ਨਿਭਦਾ, ਮੈਨੂੰ ਦੇਖ ਲਿਆ ਮੈਂ ਤੁਹਾਡਾ ਰੰਗ ਢੰਗ, ਹੁਣ ਨਹੀਂ ਨਿਭਦਾ ਤੁਹਾਡਾ।
ਆਏ ਆਊ ਉਹਦੇ ਝੋਟੇ ਵਾਂਗੂ ਲੈ ਲੈ ਟੱਕਰਾਂ ਆਊਗੀ ਲੈ, ਕੀ ਗੱਲ ਹੈਗੀ ਆਊ ਉਹ ਮਾਰਦੀ ਸੀ ਮੇਰੇ।
ਆਹ ਵਕਤ ਤੂੰ ਚੱਕੀ ਸੀ ਕਿਉਂ ਨੇ? ਨਹੀਂ ਮੈਂ ਮਰ ਜਾ, ਦੇਖ ਲੈ ਜਮੀ ਨਹੀਂ ਸ਼ਰਮ ਆਉਂਦੀ ਹੈਗੀ ਵੀ ਵੱਡੀ ਆ ਮੈਥੋਂ।
ਹਾਂ ਸ਼ਰਮ ਤਾਂ ਹੈ ਨੀ ਗੀ ਕਾਸੇ ਦੀ। ਹਾਂ ਕਰਦੀ ਕੀ ਹੈਗੀ,
ਬਸ ਫਿਰ ਹੁਣ ਮੈਂ ਤਾਂ ਤੁਹਾਡਾ ਨਿਬੇੜਾ ਹੀ ਕਰੂੰ ਭਾਈ, ਮੈਥੋਂ ਨੀ ਦੇਖਿਆ ਜਾਂਦਾ ਤੇ ਲੋਕ ਕੰਧਾਂ ਤੇ ਚੜ ਗਏ ਹੋਣਗੇ।
ਲੋਕ ਤਾਂ ਕੰਧ ਕੰਧਾਂ ਨਾਲ ਖੜ ਕੇ ਸਾਰਿਆਂ ਦੇ ਕੰਧਾਂ ਦੇ ਵੀ ਕੰਨ ਹੁੰਦੇ ਨੇ, ਹੁਣ ਤਾਂ ਲੋਕ ਸੁਣਨਗੇ।
ਤੇ ਉਹ ਤਾਂ ਹੈਗੀ ਆ ਫਿਰ ਹੁਣ ਤਾਂ ਹੁਣ ਹੈਗੀ ਆ ਕੰਧਾਂ ਦੇ ਕੰਨ ਹੁੰਦੀ ਆ।
ਹਾਂ ਤੂੰ ਦੇਖ ਲਈ ਤੇਰੇ ਕੋਲੇ ਅੱਡ ਆਉਣਗੀਆਂ, ਇਹਦੇ ਕੋਲੇ ਅੱਡ ਆਉਣਗੀਆਂ, ਮੇਰੇ ਕੋਲੇ ਅੱਡ ਆਇਆ ਕਰਨਗੀਆਂ, ਤਮਾਸ਼ਾ ਤਾਂ ਦੇਖਣਗੀ।
ਤਮਾਸ਼ਾ ਦੇਖਣਗੇ ਨਹੀਂ, ਨਾਲੇ ਹੱਥ ਮਾਰਦੀਆਂ ਨੇ ਦੋਨੇ ਭੈਣਾਂ ਸਕੀਆਂ ਕੀ ਸਕੀਆਂ ਭੈਣਾਂ ਲੜੀ ਜਾਂਦੀਆਂ, ਐਂ ਤਾਂ ਹਿਸਾਬ ਲਾ ਲੋ।
ਬੇਬੇ ਲੈ ਭੈਣ ਨੂੰ ਫੋਨ ਲਾ,
ਤੂੰ ਲਾ ਕੇ ਦੇ ਮੈਨੂੰ,
ਸਿਰੇ ਸਿਰੇ ਚੜਦੀ ਜਾਂਦੀ ਐ ਤਾਂ।
ਕਰਦੀ ਆ ਗੱਲ ਕੁੜੀ ਨੂੰ ਕਹਿਣੀ ਆ।
ਲੈ ਕਰ ਬੇਬੇ।
ਹੈਲੋ।
ਹਾਂ ਪੁੱਤ ਵਿੰਦਰ, ਕਿਵੇਂ ਆ ਪੁੱਤ?
ਹਾਂ ਠੀਕ ਆ ਮਾਂ, ਤੁਸੀਂ ਦੱਸੋ?
ਉਹ ਮੈਂ ਤਾਂ ਕੀ ਦੱਸਾਂ ਤੈਨੂੰ, ਕਈ ਦਿਨ ਹੋ ਗਏ ਕਹਿੰਦੀ ਨੂੰ ਵੀ ਤੂੰ ਭਾਈ ਗੇੜਾ ਮਾਰ ਜਾ ਗੇੜਾ ਮਾਰ ਜਾ, ਅੱਜ ਤੁਰੀ ਆ ਕਿ ਨਹੀਂ ਪਿੰਡੋਂ?
ਹਾਂ ਤੁਰੀ ਹੋਈਆਂ, ਬਸ ਆ ਗਈ, ਪਹੁੰਚਣ ਵਾਲੀ ਆਂ, ਆ ਗਈ ਲੈ ਬਸ।
ਕਦ ਆ ਜਾ ਛੇਤੀ, ਤੇ ਨਾਲੇ ਮੈਂ ਤਾਂ ਛੋਟੇ ਨਾਲ ਹੀ ਹੋ ਰਲੂੰਗੀ ਭਾਈ, ਤੇ ਉਹਦੀ ਕਰਾਉਣੀ ਹੈ ਤੈਂ ਵੀ ਆ ਕੇ, ਠੀਕ ਹੈ?
ਅੱਛਾ, ਕੋਈ ਨਾ।
ਹਾਂ ਹਾਂ ਮੈਂ ਤਾਂ ਇਹਦੇ ਇਹਨਾਂ ਨਾਲ ਹੀ ਰਹੂੰਗੀ ਛੋਟੇ ਨਾਲ।
ਠੀਕ ਠੀਕ ਹੈ।
ਹਾਂ ਚੰਗਾ, ਆ ਜਾ ਛੇਤੀ।
ਆ ਗਈ ਬਸ ਆ ਗਈ।
ਆਉਂਦੀ ਆ ਕਹਿੰਦੀ ਮੈਂ।
ਚੱਲ ਵਧੀਆ, ਛੇਤੀ ਆ ਜੂਗੀ ਬੇਬੇ।
ਹੋਰ
ਉਹਨੂੰ ਕਹਦੇ ਇੱਧਰ ਹੀ ਪੱਖ ਰੱਖੂਗੀ ਸਾਡਾ ਹੀ।
ਹਾਂ ਆਈ ਨੂੰ ਹੋਰ ਕਹਿ ਕਿਹੜਾ ਕਹਿ ਤਾ ਮੈਂ ਫੋਨ ਤੇ।
ਹਾਂ ਠੀਕ ਹੈ ਬੇਬੇ।
ਹਾਂ।
ਆਹ ਆਉਂਦੀ ਹੈ ਬੇਬੇ ਤੁਰੀ ਭੈਣ ਤਾਂ।
ਚੱਲ ਚੰਗਾ ਹੋ ਗਿਆ ਆ ਗਈ, ਮੈਂ ਤਾਂ ਡੀਕੀ ਜਾਨੀ ਆ ਇਹਨੂੰ।
ਹੋਰ ਚੱਲ ਕਦੋਂ ਦੀ ਮੈਂ ਤਾਂ ਆਖਿਆ ਸੀ, ਮੈਂ ਕਿਹਾ ਪਤਾ ਨਹੀਂ ਕਿੰਨਾ ਕੁ ਟਾਈਮ ਨਾ ਲਾ ਦੇ ਕਿਤੇ।
ਹੋਰ
ਹੋਰ ਮਾਂ ਕਿਵੇਂ ਆ?
ਵਧੀਆ ਪੁੱਤ, ਤੂੰ ਦੱਸ।
ਠੀਕ ਹੈ ਭੈਣੇ, ਬੈਠ ਜਾ।
ਹਾਂ ਠੀਕ।
ਹੋਰ ਘਰੇ ਠੀਕ ਸੀ ਸਾਰੇ?
ਹੋਰ ਠੀਕ ਆ ਜੀ? ਵਧੀਆ, ਬਹਿ ਜਾ।
ਹਾਂ ਬਸ ਘਰ ਦੇ ਧੰਦਿਆਂ ਚ ਕਿੱਥੋਂ ਆਈਦਾ।
ਬਹਿ ਜਾ,
ਹੋਰ ਆਈ ਹੁੰਦਾ ਭਾਈ, ਕੀ
ਹਾਂ
ਪਾਣੀ ਲੈ ਕੇ ਆਉਣੀ ਆ ਮੈਂ, ਆ ਗਈ।
ਕਰੇ। ਹਾਂ ਲੈ ਆ ਪੁੱਤ, ਰਾਏ ਤਾਂ ਸਾਰੀ ਆਪਣੀ ਹੈ ਦੋਨਾਂ ਹੀ, ਤੈਨੂੰ ਪਤਾ ਹੀ ਹੈ ਹਨਾ।
ਹਾਂ, ਫਿਰ ਜਦੋਂ ਪਤੀਜਦੀਆਂ ਹੀ ਨਹੀਂ ਹੁੰਦੇ ਨੇ।
ਹਨਾ ਭਤੀਜ ਦੀਆਂ ਨਹੀਂ, ਮੈਨੂੰ ਦੋਨੇ ਭੈਣਾਂ ਦੀ ਬਾਹਲੀ ਬਣਦੀ ਸੀ, ਮੈਂ ਤਾਂ ਮਸਾਂ ਆਪਦਾ ਉੱਲੂ ਸਿੱਧਾ ਕੀਤਾ।
ਅੱਛਾ ਅੱਛਾ।
ਤੇ ਹੁਣ ਮੈਂ ਐਂ ਕਹਿੰਦੀ ਹਾਂ ਤੈਨੂੰ, ਜਿਹੜਾ ਮੇਰੀ ਪੇਟੀ ਦਾ ਸਮਾਨ ਹੈ ਉਹ ਸਾਰਾ ਤੇਰਾ, ਤੇ ਜਿਹੜੀ ਜ਼ਮੀਨ ਹੈ ਉਹਦੇ ਤਿੰਨ ਹਿੱਸੇ ਹੋਣੇ ਚਾਹੀਦੇ ਨੇ।
ਹਾਂ। ਅੱਛਾ।
ਜੇ ਤਾਂ ਉਹ ਡੁੱਬ ਜਾਣਾ ਆਪਦੇ ਜਿਉਂਦੇ ਕਰ ਜਾਂਦਾ, ਅਲੱਗ-ਅਲੱਗ ਦਾ ਕੰਮ।
ਤੀਜਾ ਤੇਰਾ। ਹਾਂ
ਤੇਰਾ ਪਿਓ ਦੀ ਗੱਲ ਕਰਦੀ ਆ, ਆਪ ਤਾਂ ਮਰ ਗਿਆ, ਸਿਆਪਾ ਮੇਰੀ ਜਾਨ ਨੂੰ ਕਰ ਗਿਆ।
ਹਾਂ, ਫਿਰ ਤਾਂ ਲੋੜ ਹੀ ਨਹੀਂ ਪੈਂਦੀ ਤੀ।
ਹੁਣ ਮੈਂ ਫੇਰ ਵੀ ਜਨਾਨੀ ਕੀ ਕਰੂਗੀ ਹਨਾ, ਮੁੰਡਿਆਂ 'ਚ ਨਹੀਂ ਬੋਲਿਆ ਜਾਂਦਾ ਇੰਨਾ। ਪਰ ਹੁਣ ਮੈਂ ਤੈਨੂੰ ਤਾਂ ਬੁਲਾਇਆ, ਤਿੰਨ ਹਿੱਸੇ ਕਰਨੇ ਜ਼ਮੀਨ ਦੇ ਤੇ ਘਰ ਦੇ ਵੀ, ਤੇ ਮੇਰਾ ਹਿੱਸਾ ਹੋਊਗਾ ਛੋਟੇ ਨਾਲ, ਮੈਂ ਛੋਟੇ ਨਾਲ ਹੀ ਰਲਾਉ ਰਲਾਈ ਮੈਨੂੰ ਤਾਂ ਉਹਦੇ ਨਾਲ ਹੀ ਰਹੂੰਗੀ ਮੈਂ ਤਾਂ, ਸਿੱਧੀ ਜਿਹੀ ਗੱਲ ਹੈ।
ਹੂੰ। ਛੋਟੇ ਨਾਲ ਹੀ ਖੁਸ਼ ਹੈ ਤੂੰ? ਅੱਛਾ।
ਤੇ ਮੈਂ ਤਾਂ ਇਹਨਾਂ ਨੂੰ ਅਲੱਗ ਕਰਨਾ ਸੀ, ਉਹ ਕਰਤਾ, ਠੀਕ ਹੈ।
ਠੀਕ ਹੈ। ਠੀਕ।
ਹਾਂ
ਹੋਰ ਮਾਂ, ਪਹਿਲਾਂ ਤਾਂ ਰਲ ਕੇ ਚਾਹ ਪਾਣੀ ਵੀ ਨਹੀਂ ਪੁੱਛਦੀਆਂ ਸੀ, ਆਈ ਨੂੰ ਮੈਨੂੰ ਨਹੀਂ ਕੁਛ ਪੁੱਛਦੀਆਂ ਸੀ, ਤੈਨੂੰ ਨਹੀਂ ਪਤੀਜਦੀਆਂ ਸੀ। ਹੁਣ ਅੱਡੋ ਅੱਡ ਚੱਲ ਚਾਹ ਪਾਣੀ ਤਾਂ ਪੁੱਛ ਲੈਣੀ ਆ ਆਈ ਨੂੰ।
ਪੁੱਛਣਾ ਮੈਂ ਕਿਹਾ ਹੋਰ ਅੱਗੇ ਤਾਂ ਦੋਨੇ ਭੈਣਾਂ ਚੌੜੀਆਂ ਹੋਈਆਂ ਫਿਰਦੀਆਂ ਰਹਿੰਦੀਆਂ, ਤੈਨੂੰ ਮੈਨੂੰ ਤਾਂ ਭਤੀਜਦੀਆਂ ਨਹੀਂ ਸੀ ਵੀ ਕੋਈ ਹੈਗਾ ਇੱਥੇ।
ਹਾਂ। ਹੋਰ। ਹਾਂ।
ਆਪਸ ਵਿੱਚ ਗੱਲਾਂ ਮਾਰੀ ਜਾਂਦੀਆਂ, ਇਕੱਠੀਆਂ ਕੱਪੜੇ ਲੀੜੇ ਧੋਂਦੀਆਂ, ਸਾਰਾ ਕੰਮ ਹੀ ਇਕੱਠੀਆਂ ਕਰਦੀਆਂ ਸੀਗੀਆਂ।
ਹੋਰ ਹੁਣ ਪਿਓ ਹੁੰਦਾ ਤਾਂ ਡਰ ਹੁੰਦਾ ਇਹਨਾਂ ਨੂੰ ਮਾੜਾ ਮੋਟਾ।
ਹਾਂ ਉਹੀ ਤਾਂ ਗੱਲ ਹੈ, ਰੋਣੀ ਤਾਂ ਇਹੀ ਗੱਲ ਦੇ ਨੇ।
ਹਾਂ।
ਆਪ ਤਾਂ ਤੁਰ ਗਿਆ ਚੰਦਰਾ, ਤੇ ਮੈਨੂੰ ਇਹਨਾਂ 'ਚ ਬਾਂਦਰਾਂ 'ਚ ਮੈਨੂੰ ਛੱਡ ਗਿਆ, ਨਾਲ ਹੀ ਲੈ ਜਾਂਦਾ ਮੈਨੂੰ ਤਾਂ।
ਹੋਰ ਚੱਲ ਅੱਡੀ ਠੀਕ ਨੇ ਪਰਾਂ।
ਅੱਡੀ ਠੀਕ ਹੈ ਨਾ, ਬਸ
ਹਾਂ।
ਆ ਲੈ ਭੈਣੇ ਪਾਣੀ।
ਠੀਕ ਆ। ਬਸ ਹੁਣ ਤੈਨੂੰ ਬੁਲਾਇਆ ਤਾਂ ਹੈ, ਤੇ ਹੁਣ ਇਹ ਕੰਮ ਕਰਾ ਜੀ, ਕਿਤੇ ਆਖੇ ਮੈਂ ਜਾਣਾ ਛੇਤੀ।
ਹਾਂ।
ਚੱਲ ਬੇਬੇ ਭੈਣ ਨੂੰ ਚਾਹ ਪਾਣੀ ਤਾਂ ਪੀ ਲੈਂਦੇ, ਤੂੰ ਤਾਂ ਹੁਣ
ਨਾ ਹੁਣ ਤਾਂ ਮੈਂ ਟਾਈਮ ਕੱਢ ਕੇ ਆਈ ਆਂ।
ਕੋਈ ਨੀ,
ਸਰ ਵਿਚਾਰੀ ਦੇ ਉਹ ਲੱਗ ਗਈ ਐ, ਆਪਦੇ ਝੰਜਟਾਂ 'ਚ ਆਈ ਐ ਪਹਿਲਾਂ।
ਹੋਰ ਘਰੋਂ ਨਿਕਲਣਾ ਕਿਹੜਾ ਸੌਖਾ ਹੈ।
ਉਹ ਤਾਂ ਮੈਨੂੰ ਪਤਾ ਤਾਂ ਹੀ ਤਾਂ ਇਹ ਆਈ ਨਹੀਂ, ਤਿੰਨ ਦਿਨ ਹੋ ਗਏ ਸੀ ਮੈਨੂੰ ਤਾਂ ਬੁਲਾਉਂਦੀ ਨੂੰ, ਇਹਨੂੰ ਨਹੀਂ ਟਾਈਮ ਲੱਗਿਆ ਇਹਨੂੰ।
ਚੱਲ ਆਖੂਗੀ ਮੈਨੂੰ ਆਉਣ ਸਾਰੀ ਉਹ ਕਰਨ ਲੱਗ ਗਈਆਂ।
ਹੁਣ ਉਹਨਾਂ ਨੂੰ ਪਤਾ ਹੀ ਹੈ।
ਫਿਰ ਜਦੋਂ ਹੁਣ ਕਲੇਸ਼ ਵਧਿਆ ਪਿਆ ਉਹੀ ਗੱਲ ਫਿਰ।
ਹਾਂ
ਬਾਹਲਾ ਵੱਧ ਗਿਆ ਭੈਣੇ ਹੁਣ ਤਾਂ।
ਅੱਜ ਐਦੂ ਉੱਤੇ ਕੀ ਵਧੂਗਾ ਉਹਦੇ, ਇੱਕ ਦੇ ਹੱਥ 'ਚ ਬੋਕਰ ਹੈ, ਦੂਜੀ ਟੋਕਰਾ ਤੇ ਕੀ ਖੜੀ, ਤੇ ਮੈਂ ਗਈ ਵਿੱਚ ਫੇਰ ਪਰੇ ਪਰੇ ਹੋਈ ਕਰੀਆਂ ਮੈਂ।
ਹਾਂ। ਅੱਛਾ। ਚੰਗਾ ਦਿਖਾਤਾ ਤਮਾਸ਼ਾ। ਫਿਰ ਲੋਕਾਂ ਨੇ ਤਾਂ ਚੰਗਾ ਦੇਖਿਆ ਹੋਊ ਤਮਾਸ਼ਾ।
ਹਾਂ ਆ ਮੈਂ ਲੋਕਾਂ ਨੇ ਦੇਖਿਆ ਇੱਧਰ ਖੜੀਆਂ, ਮੈਂ ਦੇਖੀਆਂ ਨੇ ਸਿਰ ਦੀਂਦੇ ਸੀਗੇ।
ਫੇਰ
ਲੋਕਾਂ ਨੂੰ ਤਾਂ ਤਮਾਸ਼ਾ ਚਾਹੀਦਾ ਵੇਖਣ ਨੂੰ, ਇਹ ਤਾਂ ਇਹਨਾਂ ਨੇ ਸੋਚਣਾ ਵੀ ਅਸੀਂ ਕਰਦੀਆਂ ਕੀ ਆ, ਸਕੀਆਂ ਭੈਣਾਂ ਵੀ ਦੱਸ, ਲੋਕ ਤਾਂ ਤਮਾਸ਼ਾ ਦੇਖਣਗੇ ਭਾਈ, ਇਹ ਦਿਖਾਉਂਦੀਆਂ ਨੇ।
ਫੇਰ ਚੱਲ ਅੱਡੀ ਠੀਕ ਨੇ ਫਿਰ।
ਹਾਂ ਤੂੰ ਬਸ ਅੱਜ ਕੰਮ ਨਿਬੇੜ ਕੇ ਫੇਰ ਜਾਈਂ, ਚਾਹੇ ਤੈਨੂੰ ਰਾਤ ਵੀ ਲੱਗੇ।
ਠੀਕ ਹੈ।
ਹਾਂ ਮੈਥੋਂ ਨਹੀਂ ਲੋਟ ਆਉਂਦਾ ਹੈਗਾ ਇਹਨਾਂ ਦਾ ਕੰਮ।
ਠੀਕ। ਚੱਲ ਫਿਰ ਬੁਲਾ ਲਿਓ ਉਹਨਾਂ ਨੂੰ ਦੂਜਿਆਂ ਨੂੰ।
ਹਾਂ ਬੁਲਾਉਣੀ ਆ,
ਹਾਂ।
ਉਧਰ ਹੀ ਫਿਰਦੀ ਹੈਗੀ ਰਸੋਈ 'ਚ।
ਫਿਰ ਉੱਧਰ ਹੀ ਜਾਣਾ ਕਿ ਇੱਧਰ ਬੁਲਾਉਣੀ ਆ?
ਦੇਖ ਲਾ ਤਾਂ ਮਿਲਣ ਵੀ ਨਹੀਂ ਆਈ ਭੈਣ ਨੂੰ, ਦੇਖਿਆ ਤਾਂ ਨਹੀਂ ਤੈਨੂੰ ਭੈਣੇ ਉਹਨੇ?
ਨਾ ਦੇਖਿਆ ਨਹੀਂ
ਨਾ।
ਅੱਛਾ।
ਬਾਜ।
ਮੈਨੂੰ ਐਂ ਲੱਗਦਾ ਯਾਰ ਬੇਬੇ ਵੀ ਉਧਰ ਹੀ ਰਹੂ।
ਹੋਰ ਉਹ ਤਾਂ ਫਿਰ ਉਧਰ ਹੀ ਉਹ ਹੈਗੀ, ਕੀ ਪਤਾ ਹੈਗਾ ਹੁਣ ਕੀ ਕਰੂਗੀ।
ਆਪਣਾ ਦੋ ਕਿੱਲਿਆਂ ਤੇ ਕਿਵੇਂ ਗੁਜ਼ਾਰਾ ਹੋਊ ਫਿਰ?
ਹੁਣ ਜਿੱਧਰ ਪੈਸਾ ਬੰਦਾ ਉਧਰ ਹੀ ਉਹ ਕਰਦਾ ਹੈਗਾ। ਉਹਨੂੰ ਆਏ ਵੀ ਚੰਗਾ ਨੌਕਰੀ ਤੇ ਲੱਗੇ ਨੇਗੇ।
ਤੇ ਕੁੜੀ ਦੀ ਦਵਾਈ ਚੱਲਦੀ ਆਪਣੀ ਦੀ। ਔਖਾ ਹੋ ਜਾਂਦਾ ਯਾਰ ਬਹੁਤ ਜ਼ਿਆਦਾ। ਦੇਖ ਮੈਂ ਕਿੰਨੀ ਮਿਹਨਤ ਕਰਕੇ ਘਰ ਬਣਾਇਆ ਹਨਾ, ਪੜ੍ਹਾਇਆ ਲਿਖਾਇਆ, ਨੌਕਰੀ ਤੇ ਲਵਾਇਆ, ਕੋਈ ਗੱਲ ਵੀ ਨਹੀਂ ਸੀ ਯਾਰ। ਬਹੁਤ ਔਖਾ ਹੋ ਜੂ ਐਂ ਤਾਂ ਆਪਾਂ ਨੂੰ।
ਫਿਰ ਮੈਂ ਤਾਂ ਤੁਹਾਨੂੰ ਕਹਿੰਦੀ ਹੁੰਦੀ ਸੀ ਉਹੀ ਗੱਲ ਵੀ ਤੁਸੀਂ ਤਾਂ ਫਿਰ।